ਲੋਕ ਸਭਾ ਦਾ ਪਿੜ ਬੱਝ ਗਿਆ ਤੇ ਹੁਣ ਜਿਹੜਾ ਅਗਲਾ ਫੋਕਸ ਹੈ ਉਹ ਨਤੀਜਿਆਂ ਉੱਤੇ ਰਹਿਣ ਵਾਲਾ ਹੈ। ਇਸ ਸਾਰੀ ਜਿਹੜੀ ਕਹਾਣੀ ਹੈ ਅਗਲੇ ਸਮੇਂ ਕਿਵੇਂ ਰਹਿਣ ਵਾਲੀ ਹੈ ਤੇ ਨਾਲ ਜਿਹੜੀ ਇੱਕ ਹੋਰ ਵੱਡੀ ਗੱਲ ਸਿਆਸੀ ਲਿਹਾਜ਼ ਦੀ ਉਭਰ ਕੇ ਸਾਹਮਣੇ ਆ ਰਹੀ ਹੈ, ਕ੍ਰਿਕਟ ਜਗਤ ਨਾਲ ਦੋ ਉੱਘੀਆਂ ਹਸਤੀਆਂ Gautam Gambhir, Yuvraj Singh ਨੇ ਸਿਆਸਤ ਤੋਂ ਲਾਂਭੇ ਜਾਣ ਦਾ ਇੱਕ ਤਰ੍ਹਾਂ ਫੈਸਲਾ ਲਿਆ। ਇਹ ਸਾਰੀ ਗੱਲਬਾਤ ਕੀ ਰਹਿਣ ਵਾਲੀ ਹੈ ਤੇ ਕੁਝ ਹੋਰ ਲੀਡਰ, ਕਿਉਂਕਿ ਇੰਨੀ ਦਿਨੀ ਭਾਵੇਂ ਕਿ ਇਹ ਗੱਲ ਵੱਡੇ ਪੱਧਰ ਤੇ ਉਭਰ ਕੇ ਸਾਹਮਣੇ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਸਿਆਸੀ ਜਿਹੜਾ ਰੱਥ ਹੈ ਉਹ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, ਪਰੰਤੂ ਵਿੱਚੋਂ ਕੁਝ ਹੋਰ ਤਰ੍ਹਾਂ ਦੀਆਂ ਵੀ ਜਿਹੜੀਆਂ ਕਹਾਣੀਆਂ ਨੇ ਉਹ ਬਾਹਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਸਾਰੀ ਚਰਚਾ ਲਈ, ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਟਰ ਸਾਹਿਬ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਜ਼ਿਕਰ ਆਪਾਂ ਕਰ ਰਹੇ ਹਾਂ ਕਿ ਚੋਣ ਪਿੜ ਬੱਝ ਗਿਆ, ਹੁਣ ਅਗਲੇ ਸਮੇਂ ਜਿਹੜੀ ਉਮੀਦਵਾਰਾਂ ਦੀਆਂ ਸੂਚੀਆਂ ਉਹ ਸਾਹਮਣੇ ਆਉਣਗੀਆਂ ਤੇ ਬਾਗੀ ਤੇਵਰ ਉਹ ਆਪਣਾ ਰੁਖ ਵਿਖਾਉਣਗੇ। ਕਹਿਣ ਦਾ ਭਾਵ ਕਿ ਜਿਹੜਾ ਸਿਆਸੀ ਅਖਾੜਾ ਹੈ ਉਹ ਹੁਣ ਅਗਲੇ ਸਮੇਂ ਉਹਦਾ ਜਿਹੜਾ ਡਗਾ, ਜਿਹੜਾ ਨਗਾਰਾ ਹੈ ਉਹ ਗੱਜ ਵੱਜ ਕੇ ਵੱਜਦਾ ਸੁਣੇਗਾ। ਤੇ ਨਾਲ ਕਈ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਨੇ। ਇੱਕ ਬੰਨੇ ਸਤਾ ਤੇਰੇ ਜਿਸ ਨੇ ਅੰਕੜਾ ਆਪਣਾ 370 ਤੋਂ ਪਾਰ ਦਾ ਦਿੱਤਾ, ਦੂਜੇ ਬੰਨੇ India ਗੱਠਜੋੜ ਉਹ ਵੀ ਦਮਖਮ ਦੇ ਨਾਲ ਸਾਹਮਣੇ ਆਇਆ, ਕਹਿ ਰਹੇ ਨੇ ਕਿ ਅਸੀਂ ਵੀ ਕਿਸੇ ਤੋਂ ਘੱਟ ਨਹੀਂ ਰਹਿਣ ਵਾਲੇ, ਸਾਰਾ ਕੁਝ। ਤੇ ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ Delhi ਤੋਂ ਕ੍ਰਿਕਟ ਜਗਤ ਦੀ ਉੱਘੀ ਹਸਤੀ Gautam Gambhir ਨੇ ਇੱਕ ਤਰ੍ਹਾਂ ਸਿਆਸਤ ਤੋਂ ਮੁਕਤੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਮੰਗ ਕੀਤੀ ਹੈ। Yuvraj Singh ਜਿਨ੍ਹਾਂ ਦਾ ਜ਼ਿਕਰ ਸੀ ਕਿ ਸ਼ਾਇਦ ਉਹ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਹੋਣਗੇ, ਉਹਨਾਂ ਨੇ ਨੰਨਾ ਮਾਰਤਾ ਹੈ। ਅਜਿਹੀਆਂ ਮੀਡੀਆ ਰਿਪੋਰਟਾਂ ਤੋਂ ਉਹਨਾਂ ਨੇ ਕਿਹਾ ਨਹੀਂ, ਉਸ ਦਾ ਅਜਿਹਾ ਕੋਈ ਵਿਚਾਰ ਨਹੀਂ। ਡਾਕਟਰ ਸਾਹਿਬ, ਇਹ ਅਜਿਹਾ ਸਾਰਾ ਕੁਝ ਕਿਵੇਂ ਆਪਾਂ ਦੇਖਦੇ ਹਾਂ? ਸਿਆਸੀ ਲਿਹਾਜ਼ ਉੱਤੇ ਪਿੜ ਬੱਝ ਗਿਆ, ਸਾਰਾ ਕੁਝ ਅੱਗੇ ਬੜੀ ਤੇਜ਼ੀ ਨਾਲ ਵਧ ਰਿਹਾ ਹੈ ਤੇ ਕੁਝ ਲੀਡਰ ਪੈਰ ਪਿਛਾਂ ਨੂੰ ਖਿੱਚ ਰਹੇ ਨੇ। ਉਹ ਗੱਲ ਵੱਖਰੀ ਹੈ ਕਿ ਕਈ ਲੀਡਰ ਇਸ ਗੱਲੋਂ ਰੱਸੇ ਵੀ ਤੜਾ ਰਹੇ ਨੇ ਕਿ ਉਹ ਕਿਹੜੇ-ਕਿਹੜੇ ਹਲਕੇ ਤੋਂ ਉਹਨਾਂ ਨੂੰ ਟਿਕਟ ਮਿਲੇ, ਪਰੰਤੂ ਜਿਹੜੀ ਵੱਡੀ ਗੱਲ ਇੱਕ ਸੱਤਾ ਧਿਰ ਨਾਲ ਜੁੜੀ, ਕੇਂਦਰੀ ਸੱਤਾ ਧਿਰ ਨਾਲ ਜੁੜੀ, ਉਹਦੇ ਆਗੂ ਪੈਰ ਪਿੱਛੇ ਖਿੱਚਦੇ ਹੋਣ ਤਾਂ ਮਾਮਲਾ ਕੁਝ ਹੋਰ ਤਰ੍ਹਾਂ ਦਾ ਵੀ ਬਣਦਾ ਵਿਖਾਈ ਦੇ ਰਿਹਾ ਹੈ। ਜੀ
ਪਿੰਟਰ ਸਾਹਿਬ, ਦੇਖੋ, ਇੱਕ ਤਾਂ ਇਲੈਕਸ਼ਨਾਂ ਦੇ ਲਾਗੇ ਛਾਗੇ ਇਦਾਂ ਦਾ ਕੁਝ ਹੁੰਦਾ ਹੈ ਕਿ ਬਹੁਤ ਸਾਰਾ ਕੁਝ ਬਾਹਰ ਨਹੀਂ ਆਉਂਦਾ, ਅੰਦਰ ਬੜਾ ਕੁਝ ਹੁੰਦਾ ਹੈ। ਕਿਸੇ ਨੂੰ ਮਿਲੀ, ਕਿਸੇ ਨੂੰ ਉਹ ਜਗ੍ਹਾ ਤੋਂ ਜਿਹੜੀ ਤੋਂ ਲੈਣਾ ਚਾਹੁੰਦਾ ਸੀ ਉੱਥੋਂ ਨਹੀਂ ਮਿਲੀ, ਮਤਲਬ ਆਸ਼ਾ ਨਿਰਾਸ਼ਾ ਇਕੱਠੀਆਂ ਚੱਲਦੀਆਂ ਨੇ।
ਜੀ
ਪਰ ਜਿਸ ਤਰੀਕੇ ਦੇ ਨਾਲ BJP ਨੇ ਆਪਣਾ ਮਤਲਬ ਕਹਿ ਲਓ ਹੱਲਾ ਬੋਲਿਆ ਹੈ, IT cell ਤੋਂ ਲੈ ਕੇ ਸਾਰੇ ਪਾਸੇ ਸਾਰੀਆਂ ਸੰਸਥਾਵਾਂ ਲਗਭਗ ED, CBI, election commission, ਜਿਵੇਂ ਉਹ ਮਤਲਬ ਪੇਸ਼ਬੰਦੀਆਂ ਕਰਦੇ ਆ ਰਹੇ ਨੇ। ਬੇਸਿਕਲੀ ਤਾਂ ਇਲੈਕਸ਼ਨ ਹੀ ਲੜਦੇ ਨੇ ਅੱਜ ਕੱਲ੍ਹ ਪੋਲੀਟੀਸ਼ੀਅਨ, ਹੋਰ ਗਵਰਨੈਂਸ ਤਾਂ ਹੁੰਦੇ ਹੀ ਨਹੀਂ। ਸੋ ਜਿੰਨਾ ਉਹਨਾਂ ਨੇ ਮੈਟੀਕੂਲਸਲੀ ਪਲਾਨ ਕੀਤਾ ਹੋਇਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਖੰਡਾਇਆ ਜਿਹੜਾ ਆਪੋਜੀਸ਼ਨ ਦਾ ਫਰੰਟ ਬਣਿਆ ਸੀਗਾ India, ਉਹ ਚੋਂ ਨਿਤੀਸ਼ ਕੁਮਾਰ ਚਲੇ ਗਏ, ਉਹ ਮਤਲਬ ਸਾਰੇ ਪਾਸਿਓਂ ਨਜ਼ਰ ਇਹ ਆ ਰਿਹਾ, ਦੇਖਣ ਨੂੰ ਲੱਗ ਰਿਹਾ ਹੈ ਕਿ ਜੀ ਉਹਨਾਂ ਨੂੰ ਕੋਈ ਹਰਾ ਹੀ ਨਹੀਂ ਸਕਦਾ, ਇਨਵਿੰਸੀਬਲ ਨੇ, ਅਜਿੱਤ ਨੇ ਉਹ। ਨਾਲ ਦੇ ਨਾਲ ਜਿਹੜੀ ਗੱਲ ਸਮਝ ਨਹੀਂ ਆ ਰਹੀ ਮਤਲਬ ਉਹ ਇਹ ਹੈ ਕਿ ਪੈਨਿਕ ਵੀ ਬੜੀ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਚੰਡੀਗੜ੍ਹ ਮੇਅਰ ਦੇ ਕੇਸ 'ਚ ਹੋਇਆ, ਜਿਸ ਤਰ੍ਹਾਂ ਰਾਜ ਸਭਾ ਦੇ ਕੇਸ 'ਚ ਹਿਮਾਚਲ ਦੇ ਵਿੱਚ ਹੋਇਆ, ਜਿਸ ਤਰੀਕੇ ਦੇ ਨਾਲ ਅੰਦਰੋਂ ਗਡਕਰੀ ਸਾਹਿਬ ਨੇ ਬਿਆਨ ਦਿੱਤੇ ਫਟਾਫਟ, ਫਿਰ ਉਹਨਾਂ ਨੂੰ ਨੋਟਿਸ ਜਾਰੀ ਕਰਨਾ ਪਿਆ ਕਾਂਗਰਸ ਦੇ ਲੀਡਰਾਂ ਨੂੰ, ਜਿਸ ਤਰ੍ਹਾਂ Gautam Gambhir ਨੇ ਜਵਾਬ ਦਿੱਤਾ, ਜਿਸ ਤਰ੍ਹਾਂ ਯੁਵਰਾਜ ਜੀ ਦਾ ਤੁਸੀਂ ਦੱਸ ਰਹੇ ਸੀਗੇ, ਪਹਿਲਾਂ ਉਹ ਤੋਂ ਪਹਿਲਾਂ ਸਨੀ ਦਿਓਲ ਨੇ ਨਾ ਕਰਤੀ ਸੀ, ਅਸਲ ਦੇ ਵਿੱਚ ਉਹ ਵੀ ਉਹਨਾਂ ਦਾ ਹੀ ਪਰਿਵਾਰ ਸੀ ਇੱਕ ਕਿਸਮ ਦਾ।
ਤੇ ਜੀ ਜੀ
ਲੇਟੈਸਟ ਜਿਹੜਾ ਹੈ ਜਯੰਤ ਸਿਨਹਾ, ਜਿਹੜੇ ਯਸ਼ਵੰਤ ਸਿਨਹਾ ਪਹਿਲਾਂ ਵਾਜਪਾਈ ਗਵਰਨਮੈਂਟ ਚ ਮਿਨਿਸਟਰ ਹੁੰਦੇ ਸੀ, ਬੜੇ ਵੱਡੇ ਲੀਡਰ ਸੀ ਨੈਸ਼ਨਲ ਇਹਨਾਂ ਦੇ, ਉਹਨਾਂ ਦੇ ਬੇਟੇ ਨੇ ਮਤਲਬ ਨਾ ਕਰਤੀ ਹੈ। ਉਹਨਾਂ ਨੇ ਵੀ ਇਹੀ ਕਿਹਾ ਕਿ ਮੈਨੂੰ ਤੁਸੀਂ ਮੁਕਤ ਕਰੋ। ਹੁਣ ਇਹ ਇਸ਼ਾਰੇ ਨੇ, ਇਹ ਦੱਸ ਰਹੇ ਨੇ ਕਿ ਸਾਰਾ ਕੁਝ ਠੀਕ ਤਾਂ ਨਹੀਂ ਹੈ। ਅੰਦਰੋਂ ਅੰਦਰੀ ਕਿਤੇ ਨਾ ਕਿਤੇ ਹੋ ਸਕਦਾ ਛੋਟੇ ਮੋਟੇ ਗਿਲੇ ਸ਼ਿਕਵੇ ਹੋਣ, ਹੋ ਸਕਦਾ ਉਹਦੀ ਚੁਆਇਸ ਦੀਆਂ ਕੰਸਟੀਚੁਐਂਸੀਜ਼ ਨਾ ਮਿਲ ਰਹੀਆਂ ਹੋਣ, ਪਰ ਜਿਸ ਤਰ੍ਹਾਂ BJP ਦੀ ਲੀਡਰਸ਼ਿਪ ਦੇ ਚ ਪੈਨਿਕ ਹੈ, ਉਹ ਗੱਲ ਸਮਝ ਨਹੀਂ ਆਉਂਦੀ।
ਜੀ
ਉਹ ਚੀਜ਼ਾਂ ਤਾਂ ਵੱਡੀ ਪਾਰਟੀ ਹੈ, ਵੱਡੀ ਇਲੈਕਸ਼ਨ ਹੈ, ਇਹ ਬਹੁਤ ਇਤਿਹਾਸਕ ਇਲੈਕਸ਼ਨ ਹੋਣੀ ਹੈ, ਉਹਦੇ ਚ ਇਹ ਜਿਹੀਆਂ ਚੀਜ਼ਾਂ ਹੋਣੀਆਂ ਤਾਂ ਨਾਰਮਲ ਨੇ। ਪਰ ਜਿਸ ਤਰੀਕੇ ਨਾਲ ਉਹ ਰਿਸਪੌਂਡ ਕਰਦੇ ਨੇ, ਜਿਸ ਤਰੀਕੇ ਦੇ ਨਾਲ ਮਤਲਬ ਅੰਦਰ ਘੜਮੱਸ ਮੱਚੀ ਲੱਗਦੀ ਹੈ, ਉਹਦੇ ਤੋਂ, ਉਹਨਾਂ ਦੇ ਚਿਹਰਿਆਂ ਤੋਂ, ਉਹਨਾਂ ਦੇ ਬਿਆਨਾਂ ਤੋਂ, ਉਹਨਾਂ ਦੀ ਸ਼ਕਲ ਤੋਂ ਉਹ ਕੌਨਫੀਡੈਂਸ ਜਿਹੜਾ ਸ਼ੋਅ ਕੀਤਾ ਜਾ ਰਿਹਾ ਹੈ ਉਹ ਨਜ਼ਰ ਨਹੀਂ ਆ ਰਿਹਾ। ਜਿਸ ਤਰ੍ਹਾਂ ਜੁਡੀਸ਼ਰੀ ਦੇ ਵਿੱਚ ਪਿਛਲੇ ਦਿਨੀ ਹੋਇਆ, ਇਲੈਕਟੋਰਲ ਬੌਂਡਸ ਨੂੰ ਲੈ ਕੇ ਜਿਸ ਤਰ੍ਹਾਂ ਹੋਇਆ, ਜਿਸ ਤਰ੍ਹਾਂ ਟਵਿੱਟਰ ਦਾ ਬਿਆਨ ਆਇਆ ਕਿ ਜੀ ਸਾਨੂੰ ਇਹ ਬੰਦ ਕਰ ਰਹੇ ਨੇ ਇਸ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿਸਾਨਾਂ ਦੇ ਮਾਮਲੇ 'ਚ ਹੋਇਆ। ਮਤਲਬ Kisan Morcha ਬੇਸਿਕਲੀ ਜਿਹੜੇ ਵਿਰੋਧੀ ਨੇ ਉਹ ਤਾਂ ਇਹ ਗੱਲ ਕਹਿੰਦੇ ਹੀ ਨੇ ਯਾਰ, ਹੁਣ ਲੱਗਣ ਲੱਗ ਗਈ ਗੱਲ ਕਿ Kisan Morcha ਲਵਾਇਆ ਗਿਆ, ਫਿਰ ਕਿਸਾਨਾਂ ਨੂੰ ਕੁੱਟਿਆ ਗਿਆ, ਜਿਸ ਤਰ੍ਹਾਂ ਹਰਿਆਣੇ ਦੀ ਗਵਰਨਮੈਂਟ ਦਾ ਜੋ ਰਿਸਪੌਂਸ ਸੀ ਨਜ਼ਰ ਆ ਰਿਹਾ ਹੈ ਕਿ ਮੇਰਾ ਖਿਆਲ ਹੈ ਵੀ ਜਾਂ ਤਾਂ ਕੌਨਫੀਡੈਂਸ ਨਹੀਂ ਹੈ ਉਹਨਾਂ ਨੂੰ, ਜਾਂ ਇਹ ਕਹਿ ਲਓ ਜਿਵੇਂ ਇਸ ਤਰ੍ਹਾਂ ਉਹ Punjab 'ਚ ਆਪਣੇ ਅਖਾਣ ਹੈ ਨਾ, ਉਹ ਕਹਿੰਦੇ ਵੀ ਬੜਕਾਂ ਮਾਰਦਾ, ਕਹਿੰਦਾ ਮੈਂ ਸਾਹਨ ਆ, ਕਹਿੰਦਾ ਉਹ ਕਿਉਂ ਮਾਰਦਾ, ਕਹਿੰਦਾ ਮੈਂ ਗਊ ਦਾ ਜਾਇਆ, ਜਾਂ ਫਿਰ ਅੰਦਰਲਾ ਗਊ ਦਾ ਜਾਇਆ ਵੀ ਜਾਗ ਪੈਂਦਾ।
ਕਿੱਡਾ ਵੱਡਾ ਜਾਲ ਬਣ ਰਿਹਾ, ਚੱਲ ਵੀ ਜਾਊਗਾ ਕਿ ਨਹੀਂ ਚੱਲ ਜਾਊਗਾ।
ਹੂੰ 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 ਹੂੰ
ਪਰ ਇਹ ਗੱਲਾਂ ਆਪਣੇ ਆਪ ਦੇ ਵਿੱਚ ਇਹ ਇਸ਼ਾਰਾ ਕਰ ਰਹੀਆਂ ਨੇ ਕਿ ਅੰਦਰ ਕਾਫੀ ਕਾਫੀ ਮਤਲਬ ਗੁੰਝਲਾਂ ਹੈਗੀਆਂ ਨੇ, ਇੰਨਾ ਸੌਖਾ ਨਹੀਂ ਇਹ ਕੰਮ। ਜੁਡੀਸ਼ਰੀ
ਭਾਜਪਾ ਦੀ ਕੇਂਦਰੀ ਕਮੇਟੀ ਦੀ ਬੈਠਕ ਵੀ ਕਈ ਘੰਟੇ ਚੱਲੀ ਹੈ, ਜਿਹਦੇ ਵਿੱਚ ਸੰਭਾਵਨਾ ਸੀ ਕਿ ਸ਼ਾਇਦ ਜਿਹੜੀਆਂ ਪਹਿਲੀਆਂ 100 ਉਮੀਦਵਾਰਾਂ ਦੀ ਸੂਚੀ ਬਾਹਰ ਆਏਗੀ, ਉਹ ਹਾਲੇ ਰੁਕੀ ਹੋਈ ਹੈ।
ਮੇਰਾ ਖਿਆਲ ਇਹ ਹੈ, ਹੁੰਦਾ ਪਤਾ ਕੀ ਹੁੰਦਾ ਸਿਆਸਤ ਦੇ ਵਿੱਚ, ਜਿਹੜਾ ਜਨਰਲ ਰੂਲ ਹੈ ਜੀ, ਉਹ ਇਹ ਹੈ ਕਿ ਜਦੋਂ ਤੁਸੀਂ ਆਪੋਜੀਸ਼ਨ ਨੂੰ ਖਤਮ ਕਰ ਦਿੰਦੇ ਹੋ ਤਾਂ ਅੰਦਰੋਂ ਆਪੋਜੀਸ਼ਨ ਸ਼ੁਰੂ ਹੋ ਜਾਂਦੀ ਹੈ। ਜਿਹੜਾ ਸਟਰਕਚਰ ਕੁਦਰਤ ਦਾ ਰੋਲ ਹੈ, ਜਿਹੜਾ ਸਟਰਕਚਰ ਬਾਹਰੋਂ ਬੜਾ ਸਖਤ ਹੁੰਦਾ ਹੈ, ਉਹ ਅੰਦਰੋਂ ਹੀ ਨਰਮ ਹੋ ਜਾਂਦਾ ਨਾਰੀਅਲ ਦੀ ਤਰ੍ਹਾਂ,
ਹੂੰ ਹੂੰ ਹੂੰ
ਪਰ ਖਾਲੀ ਹੁੰਦਾ ਬਹੁਤ ਉਹਦੇ। ਸੋ ਉਹਦੇ ਟੁੱਟਣਾ ਤਾਂ ਉਹਨੇ ਨਿਸ਼ਚਿਤ ਹੈ, ਤਬਦੀਲੀ ਤਾਂ ਕੁਦਰਤ ਦਾ ਲਾਅ ਹੈ ਅਸਲ ਦੇ ਵਿੱਚ। ਸੋ ਹੁਣ ਇਹ ਕੰਸੰਟ੍ਰੇਸ਼ਨ ਆਫ ਪਾਵਰ ਕੁਝ ਕੁ ਹੱਥਾਂ ਦੇ ਵਿੱਚ ਹੋ ਗਈ ਹੈ ਕਿ ਸਾਰੀਆਂ ਹੀ ਸੰਸਥਾਵਾਂ, ਇਲੈਕਸ਼ਨ ਕਮਿਸ਼ਨ ਤੋਂ ਲੈ ਕੇ CBI ਤੋਂ ਲੈ ਕੇ ED ਤੋਂ ਲੈ ਕੇ ਇਨਕਮ ਟੈਕਸ ਤੋਂ ਲੈ ਕੇ ਈਵਨ ਜੁਡੀਸ਼ਰੀ ਤੋਂ ਲੈ ਕੇ ਫਾਰਮਲ ਇਨਫਾਰਮਲ ਸਾਰੀਆਂ ਚੀਜ਼ਾਂ ਕੁਝ ਕੁ ਹੱਥਾਂ 'ਚ ਸਾਰੀ ਪਾਵਰ ਸੱਤਾ ਹੈ ਜਿਹੜੀ ਉਹ ਕੇਂਦਰਿਤ ਹੋ ਗਈ ਹੈ। ਪਰ ਉਹ ਕੁਝ ਕੀ ਹੈ ਕਿ ਉਹਨੇ ਬਹੁਤ ਲੰਬਾ ਸਮਾਂ ਨਹੀਂ ਚੱਲਣਾ, ਉਹ ਸਟਰਕਚਰ ਨੇ ਢਹਿਣਾ ਹੁੰਦਾ ਅਸਲ ਦੇ ਵਿੱਚ। ਔਰ ਵਰਲਡ ਪੱਧਰ ਤੇ ਵੀ ਜੇ ਤੁਸੀਂ ਇਹ ਦੇਖੋ, ਇਹ ਵਰਤਾਰਾ ਵਾਪਰ ਰਿਹਾ ਹੈ ਕਿ ਜਿਹੜੇ ਤਾਨਾਸ਼ਾਹ ਕਹਿ ਲਓ, ਆਟੋਕਰੈਟ ਕਹਿ ਲਓ ਜਾਂ ਅਥਾਰਟੇਰੀਅਨ ਰਜੀਮ ਨੇ ਜਿਹੜੇ, ਉਹਨਾਂ 'ਚ ਵੀ ਹਿਲਜੁਲ ਹੋ ਰਹੀ ਹੈ ਅੰਦਰੋਂ ਅੰਦਰੀ। ਨਾਰਥ ਕੋਰੀਆ ਦਾ ਛੱਡ ਲਓ ਤੁਸੀਂ, ਉਹਦੀ ਖਬਰ ਨਹੀਂ ਬਾਹਰ ਆਉਂਦੀ। ਜਿਵੇਂ ਰੂਸ ਦੇ ਵਿੱਚ ਪਿਊਤਨ ਹੈ ਜਾਂ ਮਤਲਬ ਜਿੱਥੇ ਕਿਤੇ ਵੀ ਹੈ, ਮਤਲਬ ਬੇਚੈਨੀ ਤਬਦੀਲੀ ਦਾ ਦੌਰ ਲੱਗ ਰਿਹਾ ਜਿਹੜਾ ਆ ਰਿਹਾ ਆਉਣ ਵਾਲੇ ਸਮੇਂ 'ਚ। ਸੋ ਉਹ ਜਿੰਨੇ ਜਿੰਨੇ ਜ਼ਿਆਦਾ ਸਖਤ ਰੂਲ ਕੋਈ ਬਣਾਉਂਦਾ ਹੈ, ਚਾਹੇ ਉਹ ਤੁਰਕੀ 'ਚ ਹੈ, ਚਾਹੇ ਉਹ ਸਾਊਦੀ ਅਰੇਬੀਆ 'ਚ ਹੈ, ਚਾਹੇ ਉਹ ਇਜ਼ਰਾਈਲ ਦੇ ਵਿੱਚ ਹੈ, ਸਾਰੇ ਥਾਈਂ ਪੈਨਿਕ ਹੈਗੀ ਹੈ ਸਾਰੇ ਰਜੀਮਸ ਨੇ ਜਿਹੜੇ ਉਹਨਾਂ ਦੇ ਵਿੱਚ। ਪਰ India ਵੀ ਕੁਝ ਨਹੀਂ ਹੈ, ਜਿਸ ਤਰ੍ਹਾਂ ਡਾਟੇ ਦੀਆਂ ਕੁਐਸਚਨ ਸਵਾਲ ਉੱਠ ਰਹੇ ਨੇ, GDP ਦਾ ਉੱਠ ਰਿਹਾ ਹੈ, ਜਿਸ ਤਰ੍ਹਾਂ ਮੀਡੀਆ ਦੇ ਵਿੱਚ ਮਾੜੀ ਜਿੰਨੀ ਵੀ ਕੋਈ ਗੱਲ ਹੋਵੇ ਉਹਦੇ ਉੱਪਰ ਵੀ ਸਰਕਾਰ ਹੈ ਜਿਹੜੀ ਉਹਨੂੰ ਪੈਨਿਕ ਛਿੜ ਜਾਂਦੀ ਹੈ ਇੱਕਦਮ।
ਹੂੰ ਹੂੰ
ਮਤਲਬ ਜੇ ਸੱਚ ਤੇ ਖੜਾ ਹੋਵੇ ਕੋਈ ਰੋਲ ਜਾਂ ਸੱਚਾਈ ਤੁਹਾਡੇ ਹੋਵੇ ਤਾਂ ਸੱਚਾ ਬੰਦਾ ਨਹੀਂ ਡੋਲਦਾ ਹੁੰਦਾ। ਜਿੱਥੇ ਝੂਠ ਤੰਤਰ ਜ਼ਿਆਦਾ ਸਿਰਜ ਲਿਆ ਹੋਵੇ ਤਾਂ ਉੱਥੇ ਡਰ ਲੱਗਦਾ ਰਹਿੰਦਾ ਹਮੇਸ਼ਾ ਵੀ ਪਤਾ ਨਹੀਂ ਇੱਕ ਛੋਟੀ ਜਿਹੀ ਚੀਜ਼ ਇਹ ਸਾਰਾ ਗਵਾਰਾ ਨਾ ਕਿਤੇ ਭੰਨ ਦੇਵੇ।
ਹੂੰ ਹੂੰ ਹੂੰ
ਮੇਰਾ ਖਿਆਲ ਇਹ ਹੈ ਕਿ ਜਿਹੜੇ ਇਹ ਲੋਕ ਜੇ ਕ੍ਰਿਕਟ ਚੋਂ ਆਏ ਹੋਏ ਸੀ ਜਾਂ ਉਹ ਪੋਲੀਟੀਸ਼ੀਅਨ ਤਾਂ ਉਸ ਤਰੀਕੇ ਦੇ ਨਹੀਂ ਸੀ, ਪਰ ਜਯੰਤ ਸਿਨਹਾ ਜਿਹੜਾ ਉਹ ਪੋਲੀਟੀਸ਼ੀਅਨ ਹੈ ਤੇ ਫਾਦਰ ਪੋਲੀਟੀਸ਼ੀਅਨ ਸੀਗਾ, ਉਹਦੇ ਬਾਵਜੂਦ ਉਹ ਇਹਨਾਂ ਨੇ ਮੰਤਰੀ ਬਣਾ ਕੇ ਰੱਖਿਆ। ਪਰ ਹੁਣ ਉਹਦਾ ਪਿੱਛੇ ਹਟਣਾ ਜਿਹੜਾ ਇਹ ਬਹੁਤ ਹੀ ਮਤਲਬ ਆਪਣੇ ਆਪ 'ਚ ਭਾਵਪੂਰਤ ਸਟੈਪ ਹੈ ਇਹ ਇੱਕ, ਕਿ ਅੰਦਰੋਂ ਅੰਦਰੀ ਜਿਹੜੀਆਂ ਸ਼ਕਤੀਆਂ ਨੇ ਹੋ ਸਕਦਾ ਉਹਨਾਂ ਦੀ ਰੀਅਲਾਈਨਮੈਂਟ ਹੋ ਰਹੀ ਹੈ ਵਿੱਚ ਵੀ। ਇਹਦੇ ਪਿਛਲੇ ਦਿਨ ਇਹ ਥੋੜੀ ਜਿਹੀ ਨਜ਼ਰ ਤਾਂ ਆਈ ਸੀਗੀ, ਤੁਸੀਂ ਦੇਖਿਆ ਹੋਣਾ ਕਿ ਹਿੰਦੂਤਵਾ ਦਾ ਅਮਲ, ਹਿੰਦੂ ਰਾਸ਼ਟਰ ਬਣ ਰਿਹਾ।
ਹੂੰ ਹੂੰ
ਸ਼ੰਕਰਾਚਾਰੀਆ ਨੇ ਉਹ ਪ੍ਰਾਣ ਪ੍ਰਤਿਸ਼ਠਾ 'ਚ ਨਹੀਂ ਸੀ ਗਏ।
ਹੂੰ ਜੀ
ਕੱਲ ਪਰਸੋਂ ਸ਼ੰਕਰਾਚਾਰੀਆ ਦਾ ਬਿਆਨ ਕਿਸਾਨਾਂ ਦੇ ਹੱਕ 'ਚ ਵੀ ਘੁੰਮ ਰਿਹਾ ਸੀ।
ਸੋ ਜਿਹੜਾ ਕੋਰ ਹਿੰਦੂਤਵਾ ਦਾ ਜਿਹੜੀ ਲੀਡਰਸ਼ਿਪ ਹੈ, ਰਿਲੀਜੀਅਸ ਲੀਡਰਸ਼ਿਪ ਹੈ ਜਿਹੜੀ, ਉਹਦੇ ਵਿੱਚ ਵੀ ਹਿਲਜੁਲ ਹੈਗੀ ਹੈ ਕਿਸੇ ਨਾ ਕਿਸੇ ਲੈਵਲ ਤੇ। ਸੋ ਇਹ ਹੋ ਗਈ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਛੋਟੇ ਛੋਟੇ ਜਿਹੜੇ ਮਤਲਬ ਆਪਾਂ ਨੂੰ ਦਿਖ ਰਹੀਆਂ ਨੇ ਚੀਜ਼ਾਂ, ਇਹਨਾਂ ਦੇ ਪਿੱਛੇ ਕੋਈ ਵੱਡੀ ਖੇਡ ਵੀ ਹੋਵੇ। ਇਹ ਵੀ ਹੋ ਸਕਦਾ ਕਿ ਕੋਈ ਮਾਮੂਲੀ ਗੱਲਾਂ ਹੋਣ, ਅਜੇ ਕੁਝ ਪੱਕ ਨਾਲ ਆਪਾਂ ਕਹਿ ਨਹੀਂ ਸਕਦੇ, ਪਰ ਇਹ ਇਸ਼ਾਰੇ ਠੀਕ ਨਹੀਂ ਹਨ ਮਤਲਬ।
ਹਾਂ, ਪਰ ਡਾਕਟਰ ਸਾਹਿਬ ਤੁਹਾਡੀ ਇਹ ਵੱਡੀ ਗੱਲ ਹੈ ਕਿ ਕਈ ਵਾਰੀ ਕੁਝ ਕੈਂਡੀਡੇਟ ਨੂੰ ਦਾਅਵੇਦਾਰੀ ਤਾਂ ਹੁੰਦੇ ਆ, ਚਾਹਤ ਤਾਂ ਰੱਖਦੇ ਆ, ਪਰੰਤੂ ਪਾਰਟੀ ਟਿਕਟ ਕਿਸੇ ਹੋਰ ਨੂੰ ਦੇਣਾ ਚਾਹੁੰਦੀ ਹੈ। ਉਸ ਵੇਲੇ ਉਹ ਫਿਰ ਪਹਿਲਾਂ ਹੀ ਕੋਈ ਅਜਿਹੀ ਤਰ੍ਹਾਂ ਦੀ ਆਪਣੇ ਆਪ ਨੂੰ ਸਵੱਛ ਰੱਖਣ ਵਾਸਤੇ ਕੋਈ ਨਵੀਂ ਤਰ੍ਹਾਂ ਦੀ ਗੱਲ ਕਰਦੇ ਆ ਕਿ ਮੈਂ ਪਿੱਛੇ ਹਟ ਰਿਹਾ, ਮੈਂ ਆਪਣੇ ਪਿਛਲੇ ਪਿੜ ਨੂੰ ਜਾਣਾ ਹੈ, ਜਿਹੜੇ ਮੈਂ ਖੇਡ ਜਗਤ ਚੋਂ ਆਇਆ ਮੈਂ ਉਧਰ ਧਿਆਨ ਦੇਣਾ, ਅਧਿਐਨ ਕਰਨਾ, ਐਰਾ ਵਗੈਰਾ। ਖੈਰ, ਜੇਕਰ ਭਾਜਪਾ ਨੂੰ ਆਪਾਂ ਉੱਪਰੋਂ ਦੇਖੀਏ ਤਾਂ ਜਿਹੜਾ ਦਾਅਵਾ ਹੈ ਉਹ ਅਸਮਾਨ ਨੂੰ ਟਾਕੀ ਲਾਉਂਦਾ ਹੈ। 370 ਉਹ ਖੁਦ ਆਪਣੀਆਂ ਸੀਟਾਂ ਦੀ ਗੱਲ ਕਰ ਰਹੇ ਨੇ, ਜੇ ਉਹ ਐਨਡੀਏ ਦੀ ਗੱਲ ਕਰਦੇ ਨੇ ਤਾਂ 400 ਤੋਂ ਪਾਰ ਜਾਣ ਦੀ ਗੱਲ ਕਰ ਰਹੇ ਨੇ। ਪਰ ਜੇਕਰ ਅੰਦਰੋਂ ਫਰੋਲੀਏ ਤਾਂ ਕਈ ਤਰ੍ਹਾਂ ਦੀਆਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ। ਇਹ ਗੱਲਾਂ ਵੀ ਕਿਤੇ ਨਾ ਕਿਤੇ ਉਪਜ ਕੇ ਅੱਗੇ ਤੁਰੀਆਂ ਨੇ, ਕੋਈ ਗੱਲ ਤਾਂ ਪਿੱਛੇ ਕੋਈ ਹੁੰਦੀ ਹੈ ਨਾ। ਕਈ ਵਾਰੀ ਐ ਹੁੰਦਾ ਕਿ ਐਵੇਂ ਨਹੀਂ ਗੱਲ ਤੁਰਦੀ, ਇੱਕ ਰਾਸ਼ਟਰ ਵਿਆਪੀ ਮਸਲਾ ਜਦੋਂ ਤੁਰਦਾ ਅੱਗੇ ਤਾਂ ਉਹ ਪੂਰਾ ਰਾਸ਼ਟਰ ਦੇਖ ਰਿਹਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ। ਇਸ ਤਰ੍ਹਾਂ ਆਪਾਂ Punjab ਤੋਂ ਹੀ ਅੰਦਾਜ਼ਾ ਲਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਉਹ ਅਕਾਲੀਆਂ ਦੇ ਨਾਲ ਪਹਿਲਾਂ ਹੋ ਚੁੱਕੀ ਹੈ ਉਹਨਾਂ ਦੀ, ਹਾਲਾਂਕਿ ਗਿਣਤੀ ਮਿਣਤੀ ਸਾਰੀ, ਉਹਦੀ ਅਨਾਉਂਸਮੈਂਟ ਦੇ ਵਿੱਚ ਜਿਵੇਂ ਦੇਰੀ ਲੱਗ ਰਹੀ ਹੈ। Punjab ਦੇ ਜਿਹੜੇ ਭਾਜਪਾ ਲੀਡਰ ਕਾਂਗਰਸ ਚੋਂ ਆ ਕੇ ਬਣੇ ਹੋਏ ਨੇ, ਜਾਖੜ ਸਾਹਿਬ ਨੇ, ਕੈਪਟਨ ਸਾਹਿਬ ਨੇ, ਉਹਨਾਂ ਦੀ ਜਿਵੇਂ ਥੋੜਾ ਜਿਹਾ ਅਸਰਟਿਵ ਰੋਲ ਦੇਖਿਆ ਆਪਾਂ ਕਿਸਾਨਾਂ ਦੇ ਮਾਮਲੇ 'ਚ, ਉਹ ਬੜੇ ਗੱਜ ਵੱਜ ਕੇ ਬੋਲ ਰਹੇ ਸੀਗੇ। ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਕਿਸੇ ਲੈਵਲ ਦੇ ਉੱਪਰ ਸ਼ੋਅ ਕਰ ਰਹੀਆਂ ਨੇ ਕਿ ਅੰਦਰ ਅਸਲ ਦੇ ਵਿੱਚ ਜਿਵੇਂ ਬਾਹਰ ਦਿਖਾਇਆ ਜਾ ਰਿਹਾ ਸ਼ੋਰੂਮ ਦੇ ਵਿੱਚ, ਸਟੋਰ ਦੇ ਵਿੱਚ ਉਹ ਚੀਜ਼ ਨਹੀਂ ਹੈ ਅਸਲ ਦੇ ਵਿੱਚ। ਕਿਤੇ ਨਾ ਕਿਤੇ
ਗਰਾਊਂਡ ਰਿਐਲਿਟੀ ਕਿਤੇ ਕੁਝ ਹੋਰ ਵੀ ਕਹਾਣੀ ਕਈ ਵਾਰੀ ਉਹਦੀ ਸੁਣਾਈ ਦਿੰਦੀ ਹੈ, ਕਹਿਣ ਦਾ ਭਾਵ।
ਹਾਂ, ਬਿਲਕੁਲ ਬਿਲਕੁਲ, ਅੰਦਰੋਂ ਅੰਦਰ ਹੀ ਹੋਰ ਕਿਸਮ ਦੀਆਂ ਰੀਅਲਾਈਨਮੈਂਟਸ ਨੇ ਜਿਹੜੀਆਂ ਉਹ ਮਤਲਬ ਚੱਲਣੀਆਂ ਹੁੰਦੀਆਂ ਨੇ ਇਲੈਕਸ਼ਨਾਂ ਦੇ ਲਾਗੇ ਵੈਸੇ ਤਾਂ।
ਹੂੰ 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 ਹੂੰ
ਪਰ ਮੇਰਾ ਖਿਆਲ ਹੈ ਵੀ ਜਿਵੇਂ ਫਾਈਨ ਟਿਊਨਡ ਲੱਗ ਰਿਹਾ ਸੀ ਵੀ ਉਹਨਾਂ ਨੇ ਤਾਂ ਜਿੱਤ ਲਿਆ ਮੋਰਚਾ, ਲਲਕਾਰੇ ਵੱਜ ਰਹੇ ਸੀ, ਉਹ ਗੱਲ ਨਹੀਂ ਹੈ, ਉਹ ਗੱਲ ਨਹੀਂ ਹੈ।
ਹੂੰ ਹੂੰ ਹਾਂ, ਲਲਕਾਰੇ ਵਾਲੀ ਵੀ ਗੱਲ ਡਾਕਟਰ ਸਾਹਿਬ ਠੀਕ ਹੈ ਕਿ 543 ਦੇ ਵਿੱਚੋਂ ਜੇਕਰ ਆਪਾਂ 370 ਦਾ ਕਹਿ ਹੀ ਰਹੇ ਹਾਂ, ਐਨਡੀਏ ਸਮੇਤ 400 ਤੋਂ ਪਾਰ ਹੁੰਨੇ ਆ, ਤਾਂ ਲਲਕਾਰਾ ਤਾਂ ਬਣਦਾ ਹੈ। ਪਰ ਨਾਲ ਜਿਵੇਂ ਜਿਹੜੀ ਆ ਦੇਸ਼ ਦਾ ਵੱਡਾ ਵੋਟਰ ਹੈ ਕਿਸਾਨ ਵੋਟ ਬੈਂਕ, ਉਹਦੇ ਸੰਘਰਸ਼ ਨੂੰ ਘੇਰ ਲੈਣਾ, ਕੰਧਾਂ ਕੱਢ ਦੇਣੀ ਅੱਗੇ, ਇਹ ਵੀ ਇੱਕ ਜਿਵੇਂ ਅੰਦਰੋਂ ਅੰਦਰੀ ਕੋਈ ਡਰ ਵਾਲੀ ਗੱਲ ਸਾਹਮਣੇ ਆਉਂਦੀ।
ਪੈਨਿਕ ਹੈ ਅਸਲ ਦੇ ਵਿੱਚ। ਸਭ ਤੋਂ ਵੱਡੀ ਚੀਜ਼ ਜਿਹੜੀ ਮੈਨੂੰ ਲੱਗ ਰਹੀ ਹੈ, ਪੈਨਿਕ ਇਸ ਗੱਲ ਨੂੰ ਕ੍ਰੀਏਟ ਕਰ ਰਹੀ ਹੈ ਕਿ ਜਿਹੜਾ ਪ੍ਰਚਾਰ ਤੰਤਰ ਸਿਰਜਿਆ ਸੀ ਗੋਦੀ ਮੀਡੀਆ, IT cell, ਉਹ ਬਹੁਤ ਹੱਦ ਤੱਕ ਐਕਸਪੋਜ਼ ਹੋ ਗਿਆ।
ਹੂੰ ਹੂੰ
ਆਮ ਬੰਦਾ ਉਹਦੇ ਉੱਪਰ ਭਰੋਸਾ ਨਹੀਂ ਕਰ ਰਿਹਾ। ਖੁਦ ਵੀ ਜਿਹੜਾ ਪ੍ਰਾਪੇਗੰਡਾ ਕਰਨ ਵਾਲਾ ਹੁੰਦਾ ਨਾ, ਉਹਨੂੰ ਵੀ ਇਹ ਪਤਾ ਲੱਗ ਜਾਂਦਾ ਹੁੰਦਾ ਹੈ ਕਿ ਇਹ ਜਿਹੜਾ ਉੱਪਰੋਂ ਲੋਕ ਡਰਦੇ ਕਰ ਰਹੇ ਨੇ, ਅੰਦਰੋਂ ਸ਼ਾਇਦ ਨਹੀਂ ਹੈਗੇ। ਤੁਸੀਂ ਉਹ ਸਟੋਰੀ ਸੁਣੀ ਹੋਣੀ ਹੈ ਹਿਟਲਰ ਬਾਰੇ। ਹਿਟਲਰ ਦਾ ਜਿਹੜਾ ਪ੍ਰਾਪੇਗੰਡਾ ਮਿਨਿਸਟਰ ਗੋਇਬਲ ਸੀਗਾ, ਉਹਨੇ ਕੀ ਕਰਿਆ, ਸਾਰੇ ਲੋਕ ਡਰਾਏ ਹੋਏ ਸੀ। ਉਹ ਜਦੋਂ ਫਿਲਮ ਕੋਈ ਚੱਲਦੀ ਸੀ ਉੱਥੇ ਸਿਨੇਮਾ ਘਰਾਂ ਦੇ ਵਿੱਚ, ਤਾਂ ਉਹਨੇ ਇਹ ਕਰਤਾ ਵੀ ਸਾਰੇ ਲੋਕ ਜਦੋਂ ਹਿਟਲਰ ਕਿਤੇ ਹਿਟਲਰ ਦੀ ਪਿਕਚਰ ਜਾਂ ਹਿਟਲਰ ਦਾ ਨਾਮ ਵੀ ਆਊਗਾ ਤਾਂ ਖੜੇ ਹੋ ਕੇ ਉਹ ਹੇਲ ਹਿਟਲਰ ਮਤਲਬ ਜਿੰਦਾਬਾਦ ਨੂੰ ਕਰਨ ਉਹਦੀ। ਉਹ ਹਿਟਲਰ ਨੂੰ ਦੱਸਿਆ ਵੀ ਤੁਹਾਡੀ ਤਾਂ ਪਾਪੂਲੈਰਿਟੀ ਇੰਨੀ ਵੱਧ ਗਈ ਹੈ ਕਿ ਤੁਸੀਂ ਜਦੋਂ ਕਿਤੇ ਸਿਨੇਮੇ ਦੇ ਵਿੱਚ ਤੁਹਾਡਾ ਜ਼ਿਕਰ ਵੀ ਹੁੰਦਾ ਤਾਂ ਲੋਕ ਖੜੇ ਹੋ ਕੇ ਜੈ ਜੈਕਾਰ ਕਰਨ ਲੱਗ ਜਾਂਦੇ ਨੇ। ਹਿਟਲਰ ਨੂੰ ਲੱਗਿਆ ਵੀ ਚਲੋ ਮੈਂ ਵੀ ਦੇਖਾਂ ਜਾ ਕੇ, ਉਸ ਭੇਸ ਬਦਲ ਕੇ ਕਿਤੇ ਫਿਲਮ ਦੇਖਣ ਚਲਿਆ ਗਿਆ ਤੇ ਉੱਥੇ ਉਹਦਾ ਜ਼ਿਕਰ ਆਇਆ ਤਾਂ ਸਾਰਿਆਂ ਨੇ ਖੜੇ ਹੋ ਕੇ ਜੀ ਹੇਲ ਹਿਟਲਰ, ਹਿਟਲਰ ਜਿੰਦਾਬਾਦ ਦੇ ਨਾਅਰੇ ਲਾਏ। ਹਿਟਲਰ ਕਿਉਂਕਿ ਆਪ ਗਿਆ ਹੋਇਆ ਸੀ, ਉਹ ਬੈਠਾ ਰਿਹਾ, ਉਹਨੂੰ ਲੱਗਿਆ ਉੱਠਣ ਦੀ ਕੀ ਲੋੜ ਹੈ। ਉਹ ਇੱਕ ਬੰਦਾ ਨਾਲੋਂ ਬਾਂਹ ਫੜ ਕੇ ਕਹਿੰਦਾ ਖੜਾ ਹੋ ਕੇ ਕਹਿੰਦਾ ਇਹਦੀ ਜਿੰਦਾਬਾਦ ਕਰ, ਕਹਿੰਦਾ ਜੇ ਕੁੱਤੇ ਨੂੰ ਪਤਾ ਲੱਗ ਗਿਆ ਤੇਰਾ ਜਿਉਣਾ ਹਰਾਮ ਕਰ ਦੂਗਾ। ਕਹਿੰਦਾ ਕਈ ਵਾਰ ਪਪੂਲੈਰਿਟੀ ਹੈ ਨਾ, ਜਿਹੜੀ ਫੇਕ ਪਪੂਲੈਰਿਟੀ ਕ੍ਰੀਏਟ ਕੀਤੀ ਹੁੰਦੀ ਹੈ, ਉਹਦਾ ਕਰਨ ਵਾਲੇ ਨੂੰ ਪਤਾ ਹੁੰਦਾ ਵੀ ਮੈਂ ਕਿਵੇਂ ਕਰੀ ਹੈ।
ਜੀ ਜੀ।
ਇਸ ਕਰਕੇ ਅੰਦਰੋਂ ਅੰਦਰੀ ਇਹ ਡਰ ਹੁੰਦਾ ਹਮੇਸ਼ਾ ਵੀ ਇਹ ਜਿਹੜੀ ਜੈ ਜੈਕਾਰ ਹੋ ਰਹੀ ਹੈ ਸੱਚੀ ਵੀ ਹੈ ਕਿ ਨਹੀਂ ਹੈ, ਕਿਉਂਕਿ ਜਦੋਂ ਜਾ ਰਹੀ ਹੁੰਦੀ ਹੈ ਅੰਦਰੋਂ ਤਾਂ ਕੁਝ ਨਹੀਂ ਹੁੰਦੇ ਲੋਕ। ਸੋ ਮੇਰਾ ਕਿਤੇ ਉਹ ਚੀਜ਼ ਵੀ ਨਾ ਜਿਹੜੇ ਨਾਲ ਵੀ ਜੁੜੇ ਹੋਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਇਸ ਕਰਕੇ ਬਹੁਤ ਜਲਦੀ ਓਵਰ ਰਿਐਕਟ ਕਰ ਰਹੀ ਹੈ ਸਰਕਾਰ ਹਰ ਗੱਲ ਦੇ ਵਿੱਚ। ਹੁਣ ਕਿਸਾਨਾਂ ਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ, ਇਹਨਾਂ ਨੇ ਖੁਦ ਹੀ ਸ਼ੁਰੂ ਕਰਾਇਆ ਸੀ, ਇੱਕ ਸੈਕਸ਼ਨ ਤੋਂ ਕਰਾਇਆ ਸੀ, ਸਾਰੇ ਕਿਸਾਨ ਨਹੀਂ ਸੀ ਲੜ ਰਹੇ। ਇਹਦੇ ਨਾਲ ਰੋਕਣ ਦੇ ਲਈ ਪੁੱਠੀ ਲੱਠ ਗਈ ਹਰਿਆਣੇ ਦੀ ਸਰਕਾਰ, ਜਿੱਥੇ ਉਹ ਵੀਡੀਓਜ਼ ਲੈ ਕੇ ਜੇ ਅਸੀਂ ਵੀਜ਼ੇ ਰੱਦ ਕਰ ਦਾਂਗੇ, ਅਸੀਂ ਪਾਸਪੋਰਟ ਰੱਦ ਕਰ ਦਾਂਗੇ, ਮਤਲਬ। ਔਰ ਜਿਸ ਤਰੀਕੇ ਦੇ ਨਾਲ ਮੁਸਲਿਮ ਕੰਟਰੀਜ਼ ਦੇ ਵਿੱਚ ਜਾ ਕੇ UAE ਦੇ ਵਿੱਚ ਮੰਦਰਾਂ ਦੇ ਨੀਂਹ ਰੱਖੀ ਜਾ ਰਹੀ ਹੈ, ਉੱਥੇ ਬਿਆਨ ਦਿੱਤਾ ਜਾ ਰਿਹਾ ਹੈ ਅਰਬਾਂ ਦੇ ਜਾ ਕੇ ਮੁਸਲਿਮਸ ਦੇ ਵਿੱਚ ਹੱਕ 'ਚ, ਇੱਥੇ ਉਹਨਾਂ ਨੂੰ ਕਿਹਾ ਜਾ ਰਿਹਾ। ਦੇਖੋ ਵਰਲਡ ਟੂ ਸਮਾਲ, ਇਹ ਹੁਣ ਗਲੋਬਲ ਵਿਲੇਜ ਹੈ, ਇਨਫੋਰਮੇਸ਼ਨ ਹਰ ਇੱਕ ਨੂੰ ਹਰ ਇੱਕ ਦੀ ਹੈ, ਗੱਲਾਂ ਲੁਕੋਈਆਂ ਨਹੀਂ ਜਾ ਸਕਦੀਆਂ। ਹੁਣ ਹਫ਼ਤੇ ਨਹੀਂ ਲੱਗਦੇ, ਮਹੀਨੇ ਨਹੀਂ ਲੱਗਦੇ ਕਿਤੇ ਪਹੁੰਚਣ ਨੂੰ, ਹੁਣ ਤਾਂ ਸੈਕਿੰਡ ਲੱਗਦੇ ਵਿੱਚ। ਪਰ ਜਿਸ ਤਰ੍ਹਾਂ ਵੈਸਟਰਨ ਜਿਹੜੀਆਂ ਇੰਸਟੀਟਿਊਸ਼ਨਸ ਨੇ, ਖਾਸ ਕਰਕੇ ਟਵਿੱਟਰ ਹੈ ਜਿਹਨੂੰ ਐਕਸ ਕਹਿੰਦੇ ਨੇ ਅੱਜ ਕੱਲ੍ਹ, ਜਿਵੇਂ ਉਹਨਾਂ ਨੇ ਕਿਹਾ ਕਿ ਸਾਨੂੰ ਦੇਖੋ ਧੱਕੇ ਨਾਲ ਡਰਾ ਡਰਾ ਕੇ ਕਿ ਤੁਹਾਡੇ ਤੇ ਕੇਸ ਦਰਜ ਕਰ ਦਾਂਗੇ, ਕਿਸਾਨਾਂ ਦਾ ਪ੍ਰਚਾਰ ਰੋਕਿਆ ਜਾ ਰਿਹਾ ਜਾਂ ਪਾਰਟੀਆਂ ਦਾ ਪ੍ਰਚਾਰ ਰੋਕਿਆ ਜਾ ਰਿਹਾ, ਪ੍ਰੈਸ ਫਰੀਡਮ ਖਤਮ ਕੀਤੀ ਜਾ ਰਹੀ ਹੈ। ਇਹ ਚੀਜ਼ ਫੂਕ ਕੱਢਦੀ ਹੈ ਕਿ ਮਤਲਬ ਇੰਨਾ ਡਰ ਕਾਹਦਾ ਹੈ?
ਜੀ।
ਇੱਕ ਕਿਸਾਨ ਜਿਹਦੀ ਮਤਲਬ 100, 150, 500, 1000 ਫੋਲੋਇੰਗ ਹੁੰਦੀ ਹੈ ਕਿਸਾਨ ਦੇ, ਉਹਦੇ ਟਵੀਟ ਨਾਲ ਕੀ ਸਰਕਾਰ ਦਾ ਟੁੱਟ ਜਾਊਗਾ?
ਬੰਦ ਕਰਾਏ ਨੇ ਕਿੰਨੇ ਸਾਡੇ ਦੋਸਤ, ਉਹਨਾਂ ਦੇ ਮੈਂ ਜਾਣਦਾ ਹਾਂ ਜਿਨ੍ਹਾਂ ਦੇ ਮਤਲਬ ਅੱਛਾ ਇੰਟਰਨੈਸ਼ਨਲ ਚੱਲ ਰਹੇ ਨੇ, ਉਹਨਾਂ ਨੇ ਨਹੀਂ ਹਨ ਉਹ।
ਜੀ। ਹੂੰ ਹੂੰ ਹੂੰ
ਸੋ ਇਹ ਜਿਹੜਾ ਮੈਂ ਸਮਝਦਾ ਵੀ ਇੰਨੀ ਇੰਨੀ ਮਾਈਕਰੋ ਮੈਨੇਜਮੈਂਟ ਹੈ ਜਿਹੜੀ ਪ੍ਰਾਪੇਗੰਡੇ ਦੀ ਕਿ ਵਿਰੋਧੀ ਦਾ ਸਾਹ ਹੀ ਨਾ ਕਿਤੇ ਹੋਵੇ, ਖੌਫ ਜ਼ਿਆਦਾ ਹੈ।
ਹੂੰ ਬਹੁਤ ਸਾਰੇ ਇਲਾਕਿਆਂ ਦੇ ਵਿੱਚ Punjab ਹਰਿਆਣੇ 'ਚ ਇੰਟਰਨੈਟ ਉਹਨਾਂ ਦਾ ਸਾਹ ਘੁੱਟਿਆ ਹੋਇਆ ਹੈ।
ਕਿੰਨੀ ਵਾਰੀ ਬੰਦ ਕਰਿਆ ਇੰਟਰਨੈਟ, ਮਤਲਬ ਜ਼ਿਲ੍ਹਿਆਂ ਦੇ ਵਿੱਚ ਹੋਰ ਤਰੀਕੇ ਦੇ ਨਾਲ, ਮਤਲਬ ਇੰਨਾ ਕੰਟਰੋਲ ਕਰਨ ਦੀ ਜਿਹੜੀ ਭਾਵਨਾ ਹੈ ਉਹਦੇ ਪਿੱਛੇ ਡਰ ਲੁਕਿਆ ਨਜ਼ਰ ਆਉਂਦਾ ਜ਼ਰੂਰ।
ਹੂੰ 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 ਹਾਲਾਂਕਿ ਜਿਵੇਂ ਅੱਜ ਕੱਲ੍ਹ ਹਰ ਗੱਲ ਪੂਰੀ ਦੁਨੀਆ ਦੇ ਵਿੱਚ ਸੈਕਿੰਡ ਦੇ ਵਿੱਚ ਉਧਰੋਂ ਉਧਰ ਹੀ ਪਹੁੰਚਦੀ ਹੈ, ਤਾਂ ਇਹ ਸਾਰੀਆਂ ਗੱਲਾਂ ਤਾਂ ਜਾ ਹੀ ਰਹੀਆਂ ਨੇ ਵੀ ਭਾਰਤ ਸਰਕਾਰ ਇੱਥੇ ਕੀ ਕਰ ਰਹੀ ਹੈ, ਬਾਹਰੋਂ ਉਹਦਾ ਕਿਸ ਤਰ੍ਹਾਂ ਦਾ ਉਹ ਆਪਣਾ ਰਵੱਈਆ ਦਿਖਾ ਰਹੀ ਹੈ।
ਪਰ ਜੇ ਕਿਤੇ ਉਹ ਬਿਲਕੁਲ, ਇਹ ਦੇਖੋ, ਇਹ ਜਿਹੜਾ ਡਰ ਦੇ ਉੱਪਰ ਖੜੀ ਪਪੂਲੈਰਿਟੀ ਜਾਂ ਡਰ ਦੇ ਉੱਪਰ ਖੜੀ ਮਸ਼ਹੂਰੀ ਜਾਂ ਡਰ ਦੇ ਉੱਪਰ ਖੜੀ ਜਿਹੜੀ ਲਾਇਲਟੀ ਹੈ ਨਾ, ਇਹ ਹਮੇਸ਼ਾ ਡਾਊਟਫੁਲ ਹੁੰਦੀ ਹੈ।
ਹੂੰ ਹੂੰ
ਉਹ ਮੁਗਲਾਂ ਦੇ ਟਾਈਮ ਕਹਿੰਦੇ ਹੁੰਦੇ ਸੀ ਨਾ ਵੀ ਮੀਆਂ ਜੀ ਦੀ ਕੁੱਤੀ ਮਰ ਗਈ ਤਾਂ ਸਾਰਾ ਪਿੰਡ ਹੈ ਜਿਹੜੇ ਕਹਿੰਦੇ ਮਕਾਨ ਦੇਣਗੇ ਕੁੱਤੀ ਦੀ, ਜਦ ਮੀਆਂ ਜੀ ਮਰ ਗਏ ਤਾਂ ਗਿਆ ਹੀ ਨਹੀਂ ਕੋਈ।
ਹੂੰ ਜੀ।
ਸੋ ਗੱਲ ਸਮਝਣ ਵਾਲੀ ਇਹ ਹੁੰਦੀ ਹੈ।
ਹੂੰ ਹੂੰ
ਅੱਛਾ, ਜਿਹੜਾ ਪ੍ਰੋਪੇਗੈਂਡਾ ਕ੍ਰੀਏਟ ਕਰਦਾ ਉਹਨੂੰ ਇਹ ਸਮਝ ਆ ਜਾਂਦੀ ਹੈ ਗੱਲ। ਸੋ ਇਸ ਕਰਕੇ ਮੇਰਾ ਖਿਆਲ ਹੈ ਵੀ ਜਿਹੜੀਆਂ ਇਲੈਕਸ਼ਨਾਂ ਨੇ, ਅੱਛਾ ਫਿਰ EVM ਦਾ ਹੁਣ ਮਸਲਾ ਉੱਠਣਾ ਸੀਗਾ, ਉਹਦੀ ਕੇਸ ਦੀ ਹੀਅਰਿੰਗ ਸੀਗੀ, ਉਹ ਕੇਸ ਦੇ ਵਿੱਚ ਬੈਂਚ ਪਿੱਛੇ ਕਾਫੀ ਮਤਲਬ ਚਰਚਾ ਚੱਲ ਰਹੀ ਹੈ ਕਿ ਕਿਹਦੇ ਲੱਗਿਆ ਕਿਹਦੇ ਨਹੀਂ ਲੱਗਿਆ। ਜੇ ਉਸ ਲੈਵਲ ਤੱਕ ਸਰਕਾਰ ਦੇਖੋ ਨਾ, ਇਲੈਕਸ਼ਨ ਕਮਿਸ਼ਨ ਨੂੰ ਮੈਨੇਜ ਕਰਨ ਤੱਕ, ਇਲੈਕਟੋਰਲ ਬੌਂਡਸ ਬਾਰੇ ਜਿਹੜਾ ਫੈਸਲਾ ਆ ਗਿਆ ਉਹ ਨੈਗੇਟਿਵ ਆ ਗਿਆ, ਮਤਲਬ ਸਰਕਾਰ ਆਪਣੇ ਆਪ ਦੇ ਵਿੱਚ ਇੱਕ ਕਿਸਮ ਦੇ ਨਾਲ ਬਿਨਾਂ ਹੀ ਕਿਸੇ ਦੁਸ਼ਮਣ ਤੋਂ ਡਿਫੈਂਸ ਤੇ,
ਹੂੰ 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 ਕਹਿੰਦਾ ਭਾਵ ਕਿ ਆਪਾਂ India ਗੱਠਜੋੜ ਨੂੰ ਹਾਲੇ ਤਾਈਂ ਸਰਕਾਰ ਦਾ ਉਸ ਕਦਰ ਦੁਸ਼ਮਣ ਨਹੀਂ ਮੰਨ ਰਹੇ।
ਦੁਸ਼ਮਣ ਦਾ ਕੋਈ ਹੈ ਨਹੀਂ। ਪ੍ਰੈਕਟੀਕਲੀ ਉਹ ਦੇਖੋ ਕੀ ਕਰ ਰਹੇ ਨੇ, ਉਹਨਾਂ ਦੇ ਅਕਾਊਂਟ ਬੰਦ ਕਰਤੇ ਨੇ, ਮਤਲਬ ਹਮਲਾ ਉਹਨਾਂ ਦੇ ਉੱਪਰ ਬਹੁਤ ਤਕੜਾ ਚੱਲ ਰਿਹਾ, ਕੋਈ ਐਸੀ ਗੱਲ ਨਹੀਂ ਹੈ।
ਹੂੰ ਜੀ।
ਪਰ ਗੱਲ ਇਹ ਹੈ ਕਿ ਜਿਹੜਾ ਡਰ ਅੰਦਰੋਂ ਲੱਗ ਰਿਹਾ ਮੇਰੇ ਖਿਆਲ ਦੇ ਵਿੱਚ, ਉਹ ਇਹ ਹੈ ਕਿ ਲੋਕ ਸ਼ਾਇਦ ਇਹ ਗੱਲ ਨੂੰ ਸਮਝਣ ਲੱਗ ਗਏ ਨੇ।
ਹੂੰ ਹੂੰ ਹੂੰ
ਮਤਲਬ ਜਿਹੜਾ ਖੌਫ ਹੈ ਅਸਲ ਦੇ ਵਿੱਚ, ਦੇਖੋ ਜੇ ਮਸ਼ੀਨਾਂ ਦੀ ਵਰਤੋਂ ਨਹੀਂ ਹੁੰਦੀ ਤਾਂ ਜਿਹੜਾ ਮੈਂਡੇਟ ਹੈ ਉਹ ਰਿਸਕੀ ਹੋ ਸਕਦਾ ਬਹੁਤ।
ਹੂੰ ਹੂੰ ਹੂੰ
ਉਹ ਪਤਾ ਵੀ ਨਹੀਂ ਲੱਗਣਾ ਅਸਲ 'ਚ ਲੋਕ ਫਿਰ ਜਿਸ ਤਰ੍ਹਾਂ ਇੰਦਰਾ ਗਾਂਧੀ ਨਾਲ ਹੋਇਆ ਸੀ ਨਾ, ਇੰਦਰਾ ਗਾਂਧੀ ਨੇ ਸਾਰੇ ਚੀਫ ਸ਼ੂਫ ਸੱਦ ਕੇ ਐਮਰਜੈਂਸੀ ਦੇ ਵਿੱਚ, ਕਿਉਂਕਿ ਸਾਰੇ ਅੰਦਰ ਕੀਤੇ ਹੋਏ ਸੀ ਬਾਕੀ ਤਾਂ, ਕਿ ਵੀ ਮੈਂ ਹੀ ਮੈਂ ਹਾਂ, ਹੋਰ ਤਾਂ ਕੋਈ ਹੈ ਨਹੀਂ, India is Indira, Indira is India, ਇਸ ਤਰ੍ਹਾਂ ਮੋਦੀ ਸਾਹਿਬ ਦਾ ਇਮੇਜ ਹੈ ਹੁਣ।
ਹੂੰ
ਉਹ ਸਾਰੇ ਕਹਿੰਦੇ ਜੀ ਠੀਕ ਹੈ ਇਲੈਕਸ਼ਨ ਕਰੋ ਤੁਸੀਂ, ਹੁਣ ਮੈਂਡੇਟ ਲਓ 5 ਸਾਲ ਦਾ ਤੇ ਇਲੈਕਸ਼ਨਾਂ ਡਿਕਲੇਅਰ ਕਰ ਦਿਓ।
ਹੂੰ ਹੂੰ
ਉਹ ਜਿਉਂ ਹੀ ਇਲੈਕਸ਼ਨਾਂ ਡਿਕਲੇਅਰ ਹੋਈਆਂ ਦੂਜੇ ਦਿਨ ਹੀ ਜਗਜੀਵਨ ਰਾਮ ਜੀ, ਹੋਰ ਮੰਤਰੀ ਸ਼ੰਤਰੀ ਸਾਰੇ ਤੁਰ ਪਏ ਦੂਜੇ ਪਾਸੇ ਨੂੰ।
ਹੂੰ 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 ਹੂੰ
ਐਸਾ ਹਾਲ ਹੋਇਆ ਕਿ ਬਿਲਕੁਲ ਜਿਹੜਾ ਜੋਕਰ ਟਾਈਪ ਪੋਲੀਟੀਸ਼ੀਅਨ ਸੀਗਾ ਰਾਜ ਨਾਰਾਇਣ, ਜਿਹਨੇ ਦਾੜ੍ਹੀ ਪਤਾ ਨਹੀਂ ਰੱਖੀ ਹੋਈ ਸੀ ਵੀ ਮੈਂ ਮਨਾਉਂਗਾ ਉਦੋਂ ਜਦੋਂ ਇੰਦਰਾ ਨੂੰ ਹਰਾਊਂਗਾ, ਉਹਨੇ ਹਰਾ ਦਿੱਤਾ ਉਹਨੂੰ ਸੱਚੀ ਮੁੱਚੀ, ਜ਼ਮਾਨਤਾਂ ਹੋ ਗਈਆਂ, ਮਤਲਬ ਸੰਜੇ ਗਾਂਧੀ ਵਰਗੇ ਰੁੜ ਗਏ।
ਹੂੰ ਹੂੰ
ਸੋ ਉਹ ਪਬਲਿਕ ਦਾ ਕੋਈ ਪਤਾ ਨਹੀਂ ਹੁੰਦਾ ਕਿ ਜਦੋਂ
ਹੂੰ ਹਾਂਜੀ, ਪਬਲਿਕ ਦਾ ਨਹੀਂ ਪਤਾ ਕਿਸ ਤਰ੍ਹਾਂ ਦਾ ਕਿਹੜੀ ਹਾਲਾਤ ਪਬਲਿਕ ਉਹਨੂੰ ਛੂਹ ਲਵੇ ਤੇ ਉਹਦੇ ਤੇ ਫਿਰ ਪਹਿਰੇਦਾਰੀ ਰੱਖਦੀ ਹੈ, ਨਤੀਜਾ ਹੀ ਦੱਸਦੇ ਵੀ ਆਹ ਗੱਲ ਹੋਈ ਹੈ।
ਮੇਰਾ ਖਿਆਲ ਖਾਸ ਕਰਕੇ ਜਿਹੜੇ ਤਿੰਨ ਸੈਕਸ਼ਨ ਨੇ ਨਾ, ਕਿਸਾਨ ਨੇ, ਯੂਥ ਹੈ। ਦੇਖੋ, ਕਿਸਾਨਾਂ ਦਾ ਤਾਂ ਅੰਦਰੋਂ ਅੰਦਰੀ ਦਿਲ ਖਿਲਾਫ ਹੈ ਉਹਨਾਂ ਦਾ।
ਹੂੰ
ਅੱਛਾ, ਯੂਥ ਦਾ ਜਦੋਂ ਅਗਨੀਵੀਰ ਦਾ, ਹੋਰ ਬੇਰੁਜ਼ਗਾਰੀ ਦੇ ਜਿਹੜੇ ਮਸਲੇ ਨੇ ਯੂਥ ਦੇ ਵੀ ਸਾਹਮਣੇ ਨੇ। ਪਿਛਲੇ ਦਿਨੀ ਮਤਲਬ ਜਿਹੜਾ ਨਵਾਂ ਪਾਰਲੀਮੈਂਟ ਹਾਊਸ ਸੀ, ਉਹਦੇ ਵਿੱਚ ਜਾ ਕੇ ਉਹਨਾਂ ਨੇ ਜਿਸ ਤਰ੍ਹਾਂ ਕਰਿਆ, ਬੇਰੁਜ਼ਗਾਰੀ ਦੇ ਮਸਲੇ ਦੇ ਉੱਪਰ ਕੀਤਾ, ਸਰਕਾਰ ਨੇ ਉਹਨੂੰ ਦਬਾਇਆ ਬੇਸ਼ੱਕ, ਪਰ ਉਹ ਦਿਖ ਰਿਹਾ ਕਿ ਕਿਤੇ ਨਾ ਕਿਤੇ ਰੋਸ ਪਿਆ। ਤੀਜਾ ਹੈਗਾ ਔਰਤਾਂ ਦਾ, ਜਿਹੜਾ ਕਿ ਜਿਸ ਤਰ੍ਹਾਂ ਪਹਿਲਾਂ ਸਮ੍ਰਿਤੀ ਇਰਾਨੀ ਜੀ ਸੀ, ਵੀ ਸਾਸ ਵੀ ਕਭੀ ਬਹੂ ਥੀ ਫਲਾਣਾ, ਮਤਲਬ ਉੱਦਾਂ ਦੇ ਇਮੇਜ ਲਿਆਂਦੇ ਸੀਗੇ।
ਹੂੰ
ਹੁਣ ਉਹ ਸਾਰੇ ਦੇ ਸਾਰੇ, ਪਿਛਲੇ ਦਿਨੀ ਇਹ ਵੀ ਚਰਚਾ ਆ ਰਹੀ ਸੀ ਵੀ ਹੇਮਾ ਮਾਲਿਨੀ ਵੀ ਪਿੱਛੇ ਹਟ ਰਹੀ ਹੈ। ਮਤਲਬ ਜਿਹੜੇ ਜਿਹੜੇ ਉਹ ਚਿਹਰੇ ਸੀ ਜਿਹਨਾਂ ਨੂੰ ਔਰਤਾਂ ਦੇ ਨਾਲ ਆਇਡੈਂਟੀਫਿਕੇਸ਼ਨ ਹੁੰਦੀ ਸੀ, ਉਹ ਚਿਹਰੇ ਵੀ ਹੁਣ ਮਤਲਬ ਉਹ ਵਿਕਣੇ ਨਹੀਂ ਹੁਣ ਉਸ ਤਰੀਕੇ ਦੇ ਨਾਲ।
ਹੂੰ
ਸਗੋਂ ਚਿਹਰੇ ਨੇ ਜਿਹੜੇ ਉਹ ਜਿਹੜੀਆਂ ਓਲੰਪੀਅਨ ਕੁੜੀਆਂ ਸੀ ਜਿਹੜੀਆਂ ਜੰਤਰ ਮੰਤਰ ਤੇ ਬੈਠੀਆਂ, ਉਹ ਸਟੋਰੀਆਂ ਵੀ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਜਿਉਂਦੀਆਂ ਨੇ। ਸੋ ਇਹ ਤਿੰਨ ਸੈਕਸ਼ਨ ਨੇ ਜਿਹੜੇ ਜੇ ਕਿਤੇ ਇਹ ਮਤਲਬ ਟਰਨ ਕਰਨ ਤੇ ਆ ਜਾਣ ਤਾਂ ਮੇਰਾ ਖਿਆਲ ਹੈ ਵੀ ਕੋਈ ਰੋਕ ਨਹੀਂ ਸਕੂਗਾ ਇਲੈਕਸ਼ਨ ਦੇ ਵਿੱਚ, ਫਿਰ ਉਲਟ ਹੋ ਜਾਂਦਾ ਸਾਰਾ ਕੁਝ।
ਹੂੰ
ਪਰ ਕਿਉਂਕਿ ਇਲੈਕਸ਼ਨ ਦੀ ਬੜੀ ਮਾਈਕਰੋ ਮੈਨੇਜਮੈਂਟ ਹੋਣੀ ਹੈ, ਅਜੇ EVM ਬਾਰੇ ਵੀ ਬਹੁਤ ਵੱਡੀ ਕੰਟਰੋਵਰਸੀ ਹੈ, ਸਰਕਾਰ ਉਹ ਤੋਂ ਡਰ ਰਹੀ ਹੈ ਬਹੁਤ ਜ਼ਿਆਦਾ।
ਹੂੰ
ਇਹਦਾ ਮਤਲਬ EVM misuse ਹੋਣੀ ਹੈ ਕਿਤੇ ਨਾ ਕਿਤੇ। ਸੋ ਇਲੈਕਟੋਰਲ ਜਿਹੜਾ ਬੈਟਲ ਹੈਗੀ ਹੈ, ਇਹ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ
ਤੇ ਇਹ ਵੀ ਹੋ ਸਕਦਾ ਕਿ ਜਿਸ ਤਰ੍ਹਾਂ Gautam Gambhir ਨੇ ਕਰਿਆ, ਹੋਰ ਵੀ ਕੁਝ ਛੱਡਣ, ਮਤਲਬ ਇਹ ਦਿਖੂਗਾ ਕੰਸਟੀਚੁਐਂਸੀ ਵਾਈਜ਼, ਇਹ ਪਤਾ ਲੱਗ ਜਾਊਗਾ ਡਿਫਰੈਂਟ ਥਾਂ
ਜੀ। ਹੂੰ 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 ਹਾਂ, ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਹੁਣ ਮਾਹੌਲ ਹੀ ਅਜਿਹਾ ਆ ਰਿਹਾ ਹੈ, ਉਮੀਦਵਾਰਾਂ ਦੀ ਸੂਚੀ ਇੱਕ ਬੰਨੇ ਨਸ਼ਰ ਹੋਇਆ ਕਰੂਗੀ ਤੇ ਨਾਲ ਦੀ ਨਾਲ ਬਾਗੀਆਂ ਦੇ ਤੇਵਰ ਵੀ ਉਹ ਵੀ ਦੱਸਣਗੇ ਸਾਰੇ।
ਬਦਲਣ।
ਪਰ ਭਾਜਪਾ ਸਰਕਾਰ ਦੀ ਜੇਕਰ ਗੱਲ ਕਰ ਲਈਏ, ਪਿਛਲੇ 9-10 ਸਾਲਾਂ ਦੇ ਵਿੱਚ ਕੁਝ ਵਿਕਾਸ ਮੁਖੀ ਯੋਜਨਾਵਾਂ ਵੀ ਇਹਨਾਂ ਦੀਆਂ ਕਾਫੀ ਰਹੀਆਂ ਵੀ ਨੇ। ਦੇਸ਼ ਨੂੰ ਕਈ ਮਾਮਲਿਆਂ ਦੇ ਵਿੱਚ ਇਹਨਾਂ ਨੇ ਅੱਗੇ ਜ਼ਰੂਰ ਤੋਰਿਆ। ਦੂਜੇ ਬੰਨੇ ਡਾਕਟਰ ਸਾਹਿਬ, ਜੇਕਰ ਆਪਾਂ ਪ੍ਰਸ਼ਾਂਤ ਕਿਸ਼ੋਰ ਨੇ ਜਿਹੜੇ ਉੱਥੋਂ ਬਿਹਾਰ ਤੋਂ, ਉਹਨਾਂ ਦੀ ਪਿਛਲੇ ਸਮੇਂ ਬੜੀ ਚਰਚਾ ਰਹੀ ਉਹਨਾਂ ਦੀ ਰਾਜਨੀਤੀ ਦੀ ਰਣਨੀਤੀ ਨੂੰ ਲੈ ਕੇ, ਇੰਨੀ ਦਿਨੀ ਉਹ ਕਿੱਥੇ ਖੜੇ ਨੇ, ਉਹਨਾਂ ਬਾਰੇ ਉਸ ਕਦਰ ਨਹੀਂ ਸਾਹਮਣੇ ਆ ਰਿਹਾ ਉਹਨਾਂ ਦਾ ਜ਼ਿਕਰ, ਜਿਵੇਂ ਕਿ ਇਸ ਤੋਂ ਪਹਿਲਾਂ ਜਿੰਨੀਆਂ ਚੋਣਾਂ ਹੁੰਦੀਆਂ ਰਹੀਆਂ ਨੇ ਉਸ ਵੇਲੇ ਆਉਂਦਾ ਰਿਹਾ, ਕਿਉਂਕਿ ਇੱਕ ਵੇਲੇ ਉਹਨਾਂ ਨੇ ਮੋਦੀ ਸਾਹਿਬ ਦੀ ਵੀ ਸਪੋਰਟ ਕੀਤੀ ਤੇ ਕਈ ਹੋਰ ਧਿਰਾਂ ਦੀ ਵੀ। ਜੀ।
ਦੇਖੋ, ਐਜ਼ ਏ ਪ੍ਰੋਫੈਸ਼ਨਲ ਇਮਰਜ ਕੀਤੇ ਸੀਗੇ ਕਿ ਉਹ ਇਲੈਕਸ਼ਨ ਸਟ੍ਰੈਟਜਿਸਟ ਨੇ, ਕੰਪੇਨ ਮੈਨੇਜਰ ਨੇ, ਬੜੇ ਤਕੜੇ, ਫਰਮ ਬਣਾ ਲਈ ਸੀ ਬੜੀ ਵੱਡੀ। ਪਰ ਹੌਲੀ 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 ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਕਦੇ ਰਾਹੁਲ ਦੇ ਨਾਲ ਲੱਗੇ, ਕਦੇ ਮੋਦੀ ਨਾਲ ਲੱਗੇ, ਕਦੇ ਉਹ ਨਤੀਸ਼ ਨਾਲ ਲੱਗੇ, ਕਦੇ ਮਮਤਾ ਨਾਲ ਲੱਗੇ, ਚੈਲੰਜ ਕੀਤੇ ਉਹਨਾਂ ਨੇ ਕਿ ਮੇਰੀ ਪ੍ਰੈਡਿਕਸ਼ਨਸ ਕੋਈ ਗਲਤ ਨਹੀਂ ਕਰ ਸਕਦਾ ਜੇ ਉਹ।
ਪਰ ਹੁਣ ਜਿਸ ਤਰੀਕੇ ਦੇ ਨਾਲ ਉਹ ਕੰਪੇਨਿੰਗ ਜਿਹੀ ਜਿਸ ਤਰ੍ਹਾਂ ਦੀ ਚਲਾ ਰਹੇ ਨੇ, ਮੇਰਾ ਖਿਆਲ ਹੈ ਉਹਨਾਂ ਦਾ ਰੋਲ ਕਨਫਿਊਜ਼ ਕਰਨ ਦਾ ਵੱਧ ਹੈ।
ਹੂੰ ਜੀ
ਮਤਲਬ ਉਹ ਕੋਈ ਬਹੁਤ ਕਲੀਨ ਕਿਸਮ ਦਾ ਇਮੇਜ ਨਹੀਂ ਹੈ। ਮਤਲਬ ਉਹ ਆਪਣੇ ਆਪ ਦੇ ਵਿੱਚ ਜਿਹੜੀ ਡੀਪ ਸਟੇਟ ਹੈ India ਦੀ, ਉਹਦੀ ਸੇਵਾ ਕਰ ਰਹੇ ਨੇ, ਜਿਸ ਤਰ੍ਹਾਂ Punjab ਦੇ ਵਿੱਚ ਉਹਨਾਂ ਨੇ ਕੀਤਾ। Punjab 'ਚ ਸਰਵੇ ਕੀਤਾ, ਐਂਟੀ ਇਨਕੰਬੈਂਸੀ ਦਾ ਮੈਂਡੇਟ ਦਿੱਤਾ, ਕੈਪਟਨ ਸਾਹਿਬ ਨੂੰ ਲਾਹੁਣ ਦੀ ਸਲਾਹ ਦਿੱਤੀ, ਕਾਂਗਰਸ ਨੇ ਲਾਹ ਦਿੱਤਾ ਉਹਨਾਂ ਨੂੰ, ਸਿੱਧੂ ਸਾਹਿਬ ਨੂੰ ਬਣਾ ਨਹੀਂ ਸਕੇ ਔਰ Punjab 'ਚ ਕਾਂਗਰਸ ਦਾ ਸੱਤਿਆਨਾਸ਼ ਹੋਇਆ।
ਹੂੰ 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 ਜੀ ਜੀ
ਉਹ ਮੇਰਾ ਖਿਆਲ ਇਹ ਹੈ ਕਿ ਉਹ ਸਿੱਧੇ ਕਿਸੇ ਪਾਰਟੀ ਲਈ ਕੰਮ ਨਹੀਂ ਕਰ ਰਹੇ, ਪਰ ਜਿਹੜੀ ਇੰਡੀਅਨ ਸਟੇਟ ਹੈ ਸਾਡੀ, ਉਹਦੇ ਲਈ ਉਹ ਡਟ ਕੇ ਕੰਮ ਕਰ ਰਹੇ ਨੇ। ਉਹ ਹੁਣ ਅੱਜ ਦੀ ਡੇਟ ਦੇ ਵਿੱਚ ਜਿੱਦਾਂ ਉਹ ਲੱਗੇ ਹੋਏ ਨੇ, ਪਿਛਲੇ ਮਹੀਨੇ ਤੋਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ, ਬੇਸਿਕਲੀ ਉਹ ਮੋਦੀ ਨੂੰ ਦੁਬਾਰਾ ਲਿਆਉਣ ਤੇ ਲੱਗੇ ਹੋਏ ਨੇ, ਚਾਹੇ ਉਹਨੂੰ ਉਹਦੇ ਉਲਟ ਵੀ ਕਿਉਂ ਨਾ ਬੋਲ ਰਹੇ ਹੋਣ। ਉਹ ਜਿਹੜਾ ਵਾਇਬਲ ਨੈਰੇਟਿਵ ਹੈ ਉਹ ਨਹੀਂ ਬਣਨ ਦੇ ਰਹੇ। ਇਹ ਨਵੀਂ ਇੱਕ ਮਾਈਂਡ ਗੇਮਸ ਨੇ ਅੱਜ ਕੱਲ੍ਹ ਦੀਆਂ ਇਹ। ਸੋ ਇਹਦੇ ਵਿੱਚ ਕਿਉਂਕਿ ਜੀਓ ਪੋਲਿਟਿਕਸ ਦਾ ਵੀ ਬੜਾ ਰੋਲ ਹੈ, ਪਾਕਿਸਤਾਨ 'ਚ ਵੀ ਹੈ, ਸੋ ਉਹ ਉਹਨਾਂ ਦਾ ਰੋਲ ਸ਼ੱਕੀ ਹੈ ਅਸਲ ਦੇ ਵਿੱਚ। ਜਿੰਨੀਆਂ ਮਰਜ਼ੀ ਉਹ ਗੱਲਾਂ ਉੱਪਰੋਂ ਉੱਪਰੋਂ ਕਰੀ ਜਾਣ, ਜੋ ਮਰਜ਼ੀ ਬਿਆਨ ਦੇਈ ਜਾਣ, ਉਹ ਬੇਸਿਕਲੀ ਕਨਫਿਊਜ਼, ਵੋਟਰ ਨੂੰ ਕਨਫਿਊਜ਼ ਕਰਨ ਦੇ ਉੱਪਰ ਉਹਨਾਂ ਦਾ ਜ਼ਿਆਦਾ ਹੈ। ਕਲੈਰਿਟੀ ਦੇ ਨਾਲ ਇਹ ਗੱਲ ਕਹਿਣੀ ਕਿ ਆਹ ਕੀ ਠੀਕ ਹੈ ਕੀ ਕੀ ਗਲਤ ਹੈ, ਇਹ ਨਹੀਂ ਉਹ ਕਰ ਸਕਦੇ। ਦੂਜੀ ਚੀਜ਼, ਉਹ ਪੋਲੀਟੀਸ਼ੀਅਨ ਨਹੀਂ ਹਨ।
ਹੂੰ ਹੂੰ
ਸਪੈਸ਼ਲਿਸਟ ਤੇ ਪੋਲੀਟੀਸ਼ੀਅਨ 'ਚ ਬੜਾ ਫਰਕ ਹੁੰਦਾ ਹੈ।
ਫਿਰ ਵੀ ਉਹਨਾਂ ਨੂੰ ਆਪਾਂ ਜੇਕਰ ਪ੍ਰਤੱਖ ਤੌਰ ਤੇ ਦੇਖੀਏ ਤਾਂ ਕਿਸੇ ਧਿਰ ਵੱਲ ਖੜੇ ਦਿਖਾਈ ਦਿੰਦੇ ਤਾਂ ਹੈ ਨਾ ਜੀ ਫਿਰ?
ਨਹੀਂ, ਉਹ ਦੇਖਣ ਨੂੰ ਮਤਲਬ ਪੋਜ਼ ਤਾਂ ਉਹ ਨਿਊਟਰਲ ਹੋਣ ਦਾ ਕਰਦੇ ਨੇ, ਬੇਸਿਕਲੀ ਉਹ ਜਿਹੜੀ ਹਿੰਦੂਤਵਵਾਦੀ BJP ਦੀ ਪੋਲਿਟਿਕਸ ਹੈ ਉਹਦੀ ਸੇਵਾ ਕਰ ਰਹੇ ਨੇ।
ਹੂੰ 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 ਜੀ ਜੀ
ਰੀਜਨਲ ਲੈਵਲ ਤੇ ਉਹਨਾਂ ਨੇ ਬੰਗਾਲ 'ਚ ਰੀਜਨਲ ਲੈਵਲ ਤੇ ਕਰਿਆ ਉਹਨਾਂ ਨੇ ਉਵੇਂ, ਪਰ ਲਾਰਜਲੀ ਉਹ ਸੇਵਾ ਮਤਲਬ ਸਟੇਟ ਦੀ ਕਰ ਰਹੇ ਨੇ, ਇਹ 'ਚ ਕੋਈ ਡਾਊਟ ਨਹੀਂ ਹੈ। ਦੂਜੀ ਚੀਜ਼ ਇਹ ਹੈ ਕਿ ਲਾਰਜਰ ਦੈਨ ਲਾਈਫ ਕਈ ਵਾਰ ਇਮੇਜ ਬਣ ਜਾਂਦਾ ਬੰਦੇ ਦਾ। ਸਭ ਤੋਂ ਐਕਸਪਰਟ ਜੋਗਿੰਦਰ ਯਾਦਵ ਜੀ ਹੁੰਦੇ ਸੀ, ਤੇ ਮੀਡੀਆ ਇਹਨਾਂ ਚੀਜ਼ਾਂ ਨੂੰ ਚੱਕਦਾ, ਇਦਾਂ ਲੱਗਣ ਜਾਂਦਾ ਕਿ ਇਹ ਨਵੇਂ ਐਸਟ੍ਰੋਲੋਜਰ ਆ ਗਏ, ਨਵੇਂ ਭਵਿੱਖ ਮਤਲਬ ਦੱਸਣ ਵਾਲੇ ਆ ਗਏ ਨੇ।
ਹੂੰ ਹੂੰ
ਹੁੰਦੀ ਬੇਸਿਕਲੀ ਸਰਕਾਰੀ ਏਜੰਸੀਆਂ ਦਾ ਡਾਟਾ ਹੀ ਹੁੰਦਾ ਅਕਸਰ।
ਹੂੰ ਜੀ ਜੀ।
ਉਹਨੂੰ ਥੋੜਾ ਤਰੀਕੇ ਨਾਲ ਸਾਇੰਟੀਫਿਕ ਜਿਹਾ ਬਣਾ ਕੇ ਦੱਸ ਕੇ ਉਹ ਕਰਦੇ ਨੇ। ਕੋਈ ਇਕੱਲਾ ਵਿਅਕਤੀ ਇੰਨਾ ਜ਼ਿਆਦਾ ਮਤਲਬ ਬਹੁਤ ਵੱਡੀ ਚੀਜ਼ ਕਦੇ ਵੀ ਨਹੀਂ ਹੁੰਦਾ, ਇਤਿਹਾਸ 'ਚ ਹੋਇਆ ਹੀ ਨਹੀਂ ਕਦੇ। ਉਹਦੇ ਪਿੱਛੇ ਕੋਈ ਸਟਰਕਚਰ ਹੁੰਦਾ ਜ਼ਰੂਰ ਛੋਟਾ ਮੋਟਾ।
ਹੂੰ ਹੂੰ
ਉਹ ਵੀ ਮੇਰਾ ਖਿਆਲ ਹੈ ਵੀ ਜਿਹੜਾ ਇਲੈਕਟੋਰਲ ਸਟ੍ਰੈਟਜੀਜ਼ ਨੇ ਜਿਹੜੀਆਂ BJP ਦੀਆਂ, ਉਹਦੇ ਵਿੱਚ ਫਿੱਟ ਹੁੰਦੇ ਨੇ, ਉਹਦੇ ਹਿਸਾਬ ਨਾਲ ਹੀ ਉਹ ਚੱਲ ਰਹੇ ਨੇ ਅਸਲ ਦੇ ਵਿੱਚ।
ਹੂੰ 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 ਜੀ।
ਕਿਸੇ ਨੂੰ ਲੱਗਦਾ ਸੀ ਕਿ ਬਹੁਤ ਜ਼ਿਆਦਾ ਮੈਟੀਕੂਲਸਲੀ ਪਲਾਨ ਹੋ ਗਈ ਹੈ ਸਾਰੀ ਸਟ੍ਰੈਟਜੀ, ਸਾਰਾ ਕੁਝ ਸਿਰੇ ਚੜ੍ਹਨ ਵਾਲਾ ਹੈ, ਪਰ ਜਿਹੜਾ ਡਰ ਹੈ ਲੀਡਰਸ਼ਿਪ ਜਿਹੜਾ ਕਿ ਗਾਹੇ ਬਗਾਹੇ ਨਜ਼ਰ ਆਉਂਦਾ ਕਿਤੇ ਨਾ ਕਿਤੇ। ਉਹ ਸਮਝ ਨਹੀਂ ਆਉਂਦਾ, ਡਰ ਇੰਨਾ ਵੱਡਾ ਕਿਉਂ ਹੈ?
ਬਿਲਕੁਲ ਡਾਕਟਰ ਸਾਹਿਬ, ਇਹ ਡਰ ਦੀ ਜੇਕਰ ਦੇਖੀਏ ਕਿ ਜਿਵੇਂ ਕਿਸਾਨਾਂ ਨੂੰ ਰੋਕਿਆ ਗਿਆ, SKM ਜਿਹੜਾ ਗੈਰ ਸਿਆਸੀ ਜਾਂ ਨਾਲ KMMR ਵਗੈਰਾ, ਹੁਣ ਅਜਿਹੀ ਤਰ੍ਹਾਂ ਦਾ SKM ਜਿਹੜਾ ਸਿਆਸੀ ਵੱਜਦਾ ਜਾਂ ਓਵਰਆਲ ਜਿਹੜਾ ਪ੍ਰਤੀਨਿਧ ਜਮਾਤ ਹੈ ਕਿਸਾਨਾਂ ਦੀ SKM, ਉਹ ਵੀ ਹੁਣ ਇੰਨੀ ਦਿਨੀ ਵੱਡੇ ਇਮਤਿਹਾਨ ਦੇ ਵਿੱਚ ਹੈ। 14 ਮਾਰਚ ਨੂੰ ਉਹਨਾਂ ਨੇ Delhi ਦੇ ਵਿੱਚ ਰੱਖਿਆ ਹੈ ਕਿ ਅਸੀਂ ਕਿਸਾਨ Mahapanchayat ਕਰਨੀ ਹੈ। 400 ਤੋਂ ਵੱਧ ਜਥੇਬੰਦੀਆਂ ਉਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਗੀਆਂ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਉਸ Delhi ਵਾਲੀ ਕੂਚ ਦੇ ਵਿੱਚ ਸ਼ਾਮਲ ਹੋਣਾ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਭਾਰਤ ਸਰਕਾਰ ਜਿਹੜਾ ਹੁਣ SKM ਨੂੰ ਕਿਵੇਂ ਰੋਕਦੀ ਹੈ, ਜਾਣ ਦਿੰਦੀ ਹੈ। ਪਰ ਫਿਲਹਾਲ ਜੇਕਰ ਦੇਖੀਏ SKM ਵੀ ਹੁਣ ਮਤਲਬ ਇਮਤਿਹਾਨ ਦੇ ਵਿੱਚ ਹੈ। ਆਪਾਂ ਕਿਵੇਂ ਦੇਖਦੇ ਹਾਂ ਸਾਰੇ ਮਾਹੌਲ ਨੂੰ?
ਦੇਖੋ, ਗੱਲ ਇਹ ਹੈ ਪਿੰਡਰ ਸਾਹਿਬ, ਉਹਨਾਂ ਨੇ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ ਪਹਿਲੀ ਗੱਲ ਤਾਂ ਕਿਸਾਨਾਂ ਦਾ। ਦੂਜੀ ਚੀਜ਼ ਇਹ ਹੈ ਕਿ BJP ਨਹੀਂ ਕਰਨ ਦਊਗੀ। ਪਹਿਲਾਂ ਜਿਸ ਤਰ੍ਹਾਂ ਓਲੰਪੀਅਨ ਲੜਕੀਆਂ ਨਾਲ ਕਰਿਆ, ਜਿਸ ਤਰ੍ਹਾਂ ਇਹ ਕਰਿਆ, ਰੋਕਣਗੇ, ਗ੍ਰਿਫਤਾਰੀਆਂ ਹੋਣਗੀਆਂ, ਸਾਰਾ ਕੁਝ ਹੋਊਗਾ। ਪਰ ਇਹ ਚੀਜ਼ ਬੜੀ ਮਹਿੰਗੀ ਪਊਗੀ ਗੌਰਮੈਂਟ ਨੂੰ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਇੱਥੇ ਤਾਂ ਥੋੜਾ ਜਿਹਾ ਪੰਗਾ ਆਪੇ ਹੀ ਲਵਾਇਆ ਸੀ ਉਹਨਾਂ ਨੇ, ਪੰਗਾ ਵੱਡਾ ਹੋ ਰਿਹਾ ਹੈ, ਜ਼ੁਲਮ ਹੋਊਗਾ, ਕੁੱਟਮਾਰ ਹੋਊਗੀ। ਔਰ ਇਹ ਕੁੱਟਮਾਰ ਮੈਂ ਤੁਹਾਨੂੰ ਦੱਸਦਾ, ਕਿਸਾਨਾਂ ਦਾ ਜਿਹੜਾ ਮੇਰਾ ਆਪਣਾ ਅੰਦਾਜ਼ਾ, ਜਿੰਨਾ ਸੋਸ਼ਲ ਸਾਇੰਟਿਸਟ ਦੱਸ ਸਕਦਾ, ਇਹ ਚੱਲਦਾ ਰਹਿਣਾ। ਇਹ ਨਵੀਂ ਗੌਰਮੈਂਟ ਫਾਰਮ ਹੋਣ ਤੋਂ ਬਾਅਦ ਇੱਕ ਮੋਰਚਾ ਲੱਗਣਾ ਤਕੜਾ।
ਜੀ ਜੀ
ਔਰ ਉਹ do and dye ਵਾਲਾ ਮੋਰਚਾ ਹੋਊਗਾ, ਉਹ ਨਾਰਮਲ ਨਹੀਂ ਹੋਊਗਾ, ਮੈਂ ਤੁਹਾਨੂੰ ਦੱਸ ਦਿੰਦਾ। ਸਰਕਾਰ ਦਾ ਚਾਹੇ ਇਹ ਇਹਨਾਂ ਦੀ ਆ ਜਾਵੇ, ਕਿਸੇ ਹੋਰ ਦੀ ਆ ਜਾਵੇ, ਸਰਕਾਰ ਦਾ ਪਰਪਸ ਇਹ ਰਹੂਗਾ ਕਿ ਉਸ ਮੋਰਚੇ ਨੂੰ ਵਾਇਲੈਂਸ ਵੱਲ ਨੂੰ ਲੈ ਜਾਣ। ਉਹ ਇਹ ਪ੍ਰੋਟੈਸਟ ਨੇ ਜਿਹੜੇ, ਇਹਨਾਂ ਨੂੰ ਕੁੱਟ ਮਾਰ ਕੇ, ਜਥੇਬੰਦੀਆਂ ਦੇ ਪ੍ਰੋਟੈਸਟ ਨੂੰ ਕੁੱਟ ਮਾਰ ਕੇ ਉਹ ਇਹ ਜਚਾ ਦੇਣ ਕਿ ਮੋਰਚੇ ਧਰਨਿਆਂ ਧੁਰਨਿਆਂ ਨਾਲ ਕੁਝ ਨਹੀਂ ਹੁੰਦਾ, ਹਥਿਆਰ ਚੱਕੋ, ਵਾਇਲੈਂਟ ਹੋਵੋ। ਉਹ ਵਾਇਲੈਂਸ ਦੇ ਵਿੱਚ ਕੁਝ ਲੋਕ ਮਾਰੇ ਜਾਣੇ ਇੱਧਰਲੇ ਜਾਂ ਉੱਧਰਲੇ, ਉਹ ਸਟੇਟ ਨੂੰ ਬੜਾ ਸੂਟ ਕਰਨਾ। ਜੇ ਕਿਸਾਨ ਸਾਰੀਆਂ ਜਥੇਬੰਦੀਆਂ ਰਲ ਕੇ ਇੱਕ ਤਹਈਆ ਕਰ ਲੈਣ ਕਿ ਆਪਾਂ ਨੇ ਵਾਇਲੈਂਟ ਨਹੀਂ ਹੋਣਾ, ਆਪਾਂ ਨੇ ਆਪਣਾ ਅਨੁਸ਼ਾਸਨ ਨਹੀਂ ਛੱਡਣਾ, ਸਰਕਾਰ ਜੋ ਮਰਜ਼ੀ ਕਰ ਲਵੇ, ਭਾਈਚਾਰਾ ਕਾਇਮ ਰੱਖਣਾ, ਤਾਂ ਮੇਰਾ ਖਿਆਲ ਹੈ ਵੀ ਕਿਸਾਨਾਂ ਨੂੰ ਕੋਈ ਨਹੀਂ ਹਰਾ ਸਕਦਾ। ਸਰਕਾਰ ਦਾ ਸਾਰਾ ਜ਼ੋਰ ਇਸ ਗੱਲ ਤੇ ਹੁਣ ਵੀ ਲੱਗਿਆ ਹੋਇਆ ਹੈ। ਹੁਣ ਵੀ ਜਥੇਬੰਦੀਆਂ ਨੂੰ ਇੱਕ ਦੂਜੇ ਦੇ ਖਿਲਾਫ ਡਿਫਰੈਂਸ ਉਹਦੇ ਕ੍ਰੀਏਟ ਕਰਕੇ, ਮੀਡੀਆ ਰਾਹੀਂ ਹੋਰ ਜਾਂ ਛੋਟੇ ਡਿਫਰੈਂਸ ਨੂੰ ਵੱਡੇ ਪੇਸ਼ ਕਰਕੇ ਗਲਤ ਮਲਤ ਸਰਕਾਰ ਇਸ ਤੇ ਲੱਗੀ ਹੋਈ ਹੈ ਪੂਰੀ। ਪਰ ਮੇਰਾ ਇਹ ਹੈ ਕਿ ਜਿਹੜੀ ਓਵਰਆਲ ਲੀਡਰਸ਼ਿਪ ਹੈ, ਚਾਹੇ ਉਹ ਟਿਕੈਤ ਹੈ, ਚਾਹੇ ਚੜੂਨੀ ਹੈ, ਚਾਹੇ ਉਗਰਾਹਾਂ ਸਾਹਿਬ ਨੇ, ਰਾਜੇਵਾਲ ਨੇ ਜਾਂ ਆਪਣੇ ਡੱਲੇਵਾਲ ਤੇ ਪੰਧੇਰ ਹੋਰੀ ਨੇ, ਇੰਨੇ ਮੂਰਖ ਨਹੀਂ ਹਨ ਜਿੰਨੇ ਸਰਕਾਰ ਸਮਝ ਰਹੀ ਹੈ। ਨਹੀਂ, ਮੈਨੀਪੂਲੇਟ ਹੋ ਜਾਂਦੇ ਨੇ ਬੰਦੇ, ਇੰਡੀਵਿਜੂਅਲਸ ਦੇ ਵਿੱਚ ਇਹ ਹੁੰਦੀ ਹੈ ਗੁੰਜਾਇਸ਼, ਸਰਕਾਰ ਕੋਲ ਕਪੈਸਿਟੀ ਵੀ ਹੁੰਦੀ ਹੈ। ਜਿਹੜਾ ਸਰਕਾਰ ਇਹ ਬਣਾਉਣਾ ਚਾਹੁੰਦੀ ਸੀ Kisan ਮੋਰਚੇ ਨੂੰ ਕਿ ਇਹ ਸਿਰਫ ਪੰਜਾਬੀਆਂ ਦਾ ਤੇ ਪੰਜਾਬੀਆਂ ਕੇ ਸਿੱਖਾਂ ਦਾ, ਸਿੱਖਾਂ ਚੋਂ ਕਿ ਖਾਲਿਸਤਾਨੀਆਂ ਦਾ, ਮੇਰਾ ਖਿਆਲ ਹੈ ਉਹ ਲੰਘ ਗਿਆ।
ਹੂੰ ਹੂੰ ਹੂੰ
ਬਣ ਜਾਣਾ ਸੀ ਜੇ ਦੂਜੇ ਜਥੇਬੰਦੀਆਂ ਸਿਆਣਪ ਨਾ ਕਰਦੀਆਂ। ਕੱਲ੍ਹ ਸ਼ੁਭਕਰਨ ਸਿੰਘ ਦਾ ਉੱਥੇ ਅਨਾਉਂਸਮੈਂਟਸ ਹੋ ਜਾਣੀਆਂ ਨੇ, ਪ੍ਰੈਕਟੀਕਲੀ ਜਿਹੜਾ Delhi ਵਾਲਾ ਕੂਚ ਹੈ ਉਹ ਬੰਦ ਹੈ।
ਹੂੰ ਹੂੰ
ਪਰ ਉੱਥੇ ਮੀਟਿੰਗ ਵੀ ਨਾ ਕਰਨ ਦੇਣੀ ਜਿਹੜੀ 14 ਦੀ ਉਹਨਾਂ ਨੇ 'ਮਹਾਂ ਪੰਚਾਇਤ' ਰੱਖੀ ਹੈ। ਜੇ ਸਰਕਾਰ ਉਹ ਨਹੀਂ ਕਰਨ ਦਊਗੀ, ਯਾਰ ਸਰਕਾਰ ਰੋਕੂਗੀ, ਉਹਦੇ ਕੋਲ ਰਸਤਾ ਕੋਈ ਨਹੀਂ, ਕਿਉਂਕਿ ਲੱਖਾਂ ਦਾ ਇਕੱਠ ਹੋ ਜਾਣਾ ਜੇ ਨਹੀਂ ਰੋਕੂਗੀ।
ਹੂੰ ਹੂੰ ਜੀ।
ਉਹ ਸਰਕਾਰ ਦੇ ਲਈ ਜਥੇਬੰਦੀਆਂ ਨਾਲੋਂ ਵੱਡਾ ਚੈਲੰਜ ਹੈ। ਪਰ ਕਿਸਾਨ ਨੇ ਜਿਹੜੇ ਉਹ ਵਿੰਗੇ ਟੇਢੇ ਤਰੀਕੇ ਨਾਲ ਉੱਥੇ ਪਹੁੰਚ ਜਾਣਗੇ ਕੁਛ ਨਾ ਕੁਛ, ਜੇ ਵੱਡੀ ਗਿਣਤੀ ਨਹੀਂ ਤਾਂ ਥੋੜ੍ਹੀ ਪਹੁੰਚ ਜਾਊਗੀ, ਪਰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋਊਗਾ।
ਹੂੰ ਹੂੰ
ਮੇਰਾ ਖਿਆਲ ਹੈ ਉਹ ਸਿਆਣਪ ਕਰ ਰਹੇ ਨੇ ਔਰ ਹੱਕ ਹੈ ਉਹਨਾਂ ਦਾ ਮੀਟਿੰਗ ਕਰਕੇ ਫੈਸਲਾ ਕਰਨਾ। ਮਤਲਬ ਇੱਕ ਦੇਸ਼ ਦੀ ਰਾਜਧਾਨੀ 'ਚ ਸਾਰੇ India ਦੇ ਕਿਸਾਨ ਇਕੱਠੇ ਹੋ ਕੇ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਨੇ, ਇਹਨੂੰ ਕੌਣ ਰੋਕ ਸਕਦਾ?
ਹੂੰ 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 ਜੀ।
ਇਹ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਵੀ ਕਿਸਾਨਾਂ ਦੀ ਸਿਆਣਪ ਦੇ ਉੱਪਰ ਡਿਪੈਂਡ ਕਰਦਾ ਹੈ। ਗੌਰਮੈਂਟ ਦੀ ਜੇ ਮੂਰਖਤਾ ਗੌਰਮੈਂਟ ਨੇ ਕਰੀ ਤਾਂ ਇਹਨਾਂ ਨੂੰ ਮਹਿੰਗੀ ਪਊਗੀ।
ਹੂੰ ਹੂੰ ਜੀ ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅਜੋਕੇ ਜਿਹੜੇ ਹਾਲਾਤ ਨੇ ਇਸ ਵੇਲੇ, ਕਿਉਂਕਿ ਚੋਣ ਜਾਬਤਾ ਹੁਣ ਇੰਨੀ ਦਿਨੀ ਲੱਗਣ ਵਾਲਾ ਹੈ, ਜਿਹੜੀ ਉਮੀਦਵਾਰਾਂ ਦੀ ਸੂਚੀ ਉਹ ਸਾਹਮਣੇ ਆਉਣ ਵਾਲੀ ਹੈ, ਬਾਗੀ ਤੇਵਰ ਵੀ ਅਗਲੇ ਸਮੇਂ ਵੇਖਣ ਨੂੰ ਮਿਲਣਗੇ ਤੇ ਕੁਝ ਜਿਹੜੇ ਸੱਤਾ ਧਿਰ ਨਾਲ ਜੁੜੀਆਂ ਹਸਤੀਆਂ ਉਹ ਪੈਰ ਪਿੱਛੇ ਖਿੱਚ ਰਹੀਆਂ ਨੇ। ਕਿਸਾਨਾਂ ਦਾ ਜਿਹੜੀ ਪੰਚਾਇਤ ਹੈ ਉਹ Delhi ਦੇ ਵਿੱਚ 14 ਮਾਰਚ ਨੂੰ ਲੱਗ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਦੇਸ਼ ਦੀ ਪਾਰਲੀਮੈਂਟ ਕਿਸਾਨਾਂ ਦੀ ਪੰਚਾਇਤ ਨੂੰ ਕਿਵੇਂ ਲੈਂਦੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਇਹ ਸਾਰੀਆਂ ਤਮਾਮ ਗੱਲਾਂ ਜਿਹੜੀ ਜਾਣਕਾਰੀ ਉਹ ਵਿਸਤਾਰ ਨਾਲ ਸਾਡੇ ਸਰੋਤਿਆਂ ਸੰਗ ਸਾਂਝੀ ਕੀਤੀ। ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭ ਦਾ ਬਹੁਤ ਬਹੁਤ ਸ਼ੁਕਰਾਨਾ। Thank you.
E-Mission Punjabi.